ਐਸੋਸੀਏਸ਼ਨ ਵੱਲੋਂ ਆਏ ਹਾਂ, ਸੈਕਟਰ ਅਠਾਸੀ ਮੋਹਾਲੀ। ਹਾਂਜੀ।
ਇਹ ਵੀ ਦੇ ਦੇ, ਇਹ ਲੱਗ ਗਿਆ।
ਅਸੀਂ Hero Homes Residents Welfare Association, sector ਅਠਾਸੀ ਮੋਹਾਲੀ ਤੋਂ ਆਏ ਹਾਂ, ਜੋ ਕਿ D I C society registrar ਦੇ ਅੰਡਰ ਰਜਿਸਟਰਡ ਬਾਡੀ ਹੈ ਅਤੇ ਅਸੀਂ ਦੋ ਹਜ਼ਾਰ ਇੱਕੀ ਤੋਂ ਸੁਸਾਇਟੀ 'ਚ ਰਹਿ ਰਹੇ ਹਾਂ ਅਤੇ ਜਿਹਦੇ ਨਾਲ ਸਾਨੂੰ ਦਿਨੋਂ ਦਿਨ, ਸਾਲ ਬਰ ਸਾਲ, ਮਹੀਨੇ ਬਰ ਮਹੀਨੇ ਸਾਨੂੰ ਕਾਫੀ ਸਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਵਾਰ-ਵਾਰ ਬਿਲਡਰ ਦੇ ਨਾਲ ਰਾਬਤਾ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਢੁਕਵੇਂ ਕੋਈ ਹੱਲ ਨਹੀਂ ਮਿਲਦੇ। ਅਤੇ ਅਸੀਂ ਮੇਨਟੇਨੈਂਸ ਦੇ ਨਾਲ ਨਾਲ ਬਿਜਲੀ ਦੇ ਵੀ ਬਹੁਤ ਸਾਰੇ ਜਿਹੜੇ ਲਾਭ ਹੁੰਦੇ, ਜੋ ਸਰਕਾਰੀ ਸਬਸਿਡੀਆਂ ਹੁੰਦੀਆਂ, ਉਹਨਾਂ ਤੋਂ ਵੀ ਸਾਨੂੰ ਵਾਂਝਾ ਰੱਖਿਆ ਗਿਆ।
ਜਿਵੇਂ ਬਿਜਲੀ ਬੋਰਡ ਦਾ ਮੇਨ ਮੁੱਦਾ ਸੀ ਡਿਸਟ੍ਰੀਬਿਊਸ਼ਨ ਫਰੈਂਚਾਈਜ਼ ਇਹਨਾਂ ਬਿਜਲੀ ਬੋਰਡ 'ਚ ਲਈ ਦੋ ਹਜ਼ਾਰ ਇੱਕੀ ਦੇ ਵਿੱਚ ਕਨੈਕਸ਼ਨ ਰਿਲੀਜ਼ ਕਰਾਇਆ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਤਿੰਨ ਤੇ ਇੱਕ ਦੋ ਬੀ ਐਚ ਕੇ, ਤਿੰਨ ਬੀ ਐਚ ਕੇ, ਚਾਰ ਬੀ ਐਚ ਕੇ, ਆਪਣਾ ਤਿੰਨ ਪਲੱਸ ਵਨ ਤਿੰਨ, ਉਹਨਾਂ ਲਈ ਲੋਡ ਰਿਲੀਜ਼ ਕੀਤਾ ਜੋ ਕਿ ਚਾਰ, ਪੰਜ ਤੇ ਛੇ ਕਿਲੋਵਾਟ ਸੀ।
ਦੋ, ਢਾਈ ਤੇ ਤਿੰਨ ਬੀ ਐਚ
ਇਹਨਾਂ ਆਪਣੇ ਆਪ ਹੀ ਉਸ ਨੂੰ ਵਧਾ ਕੇ ਸੱਤ ਕਿਲੋਵਾਟ, ਦਸ ਕਿਲੋਵਾਟ, ਦਸ ਕਿਲੋਵਾਟ ਤੱਕ, ਜਿਸ ਨਾਲ ਕੀ ਹੋਇਆ ਕਿ ਸਾਡੇ ਬਿਲਡਰ ਦਾ ਜਿਹੜੇ ਫਿਕਸ ਚਾਰਜਸ ਨੇ ਉਹ ਬਹੁਤ ਜ਼ਿਆਦਾ ਵੱਧ ਗਿਆ। ਸੋ ਇਹਨਾਂ ਨੇ ਬਿਜਲੀ ਬੋਰਡ ਕੋਲੋਂ ਨੌ ਸੌ ਨੱਬੇ ਕਿਲੋਵਾਟ ਦਾ ਕਨੈਕਸ਼ਨ ਲਿਆ ਹੋਇਆ, ਜਦ ਕਿ ਸਾਡੇ ਕੋਲੋਂ ਤਕਰੀਬਨ ਸੱਤ ਹਜ਼ਾਰ ਕਿਲੋਵਾਟ ਤੋਂ ਵੱਧ ਦੇ ਚਾਰਜਸ ਜਿਹੜੇ ਆ ਲੈ ਰਹੇ ਆ। ਉਹਦੀ ਜਿੰਨੀ ਡਿਊਟੀ ਬਣਦੀ ਆ, ਵੀਹ ਪਰਸੈਂਟ ਉਸ ਦੇ ਉੱਤੇ electricity duty plus municipal tax, ਉਹ ਸਾਰੇ, ਹਾਂ, ਉਹ ਸਾਰਾ ਜੋ ਵੀ ਹੁੰਦੇ ਚਾਰਜਸ ਉਹ ਵੀ ਨਾਲ ਵਸੂਲ ਰਹੇ ਆ।
ਐਕਸਾਈਜ਼ ਡਿਊਟੀ ਵਗੈਰਾ ਵੀਹ ਪਰਸੈਂਟ ਦਾ ਟੈਕਸ।
ਸਾਨੂੰ ਡਾਊਟ ਹੈ, ਪਤਾ ਨਹੀਂ ਜਮ੍ਹਾਂ ਕਰਾਉਂਦੇ ਆ ਕਿ ਨਹੀਂ।
ਇੱਕ ਚੀਜ਼ ਮੈਂ ਦੱਸਦਾ,
ਇਹ ਤਿੰਨ ਸੌ ਯੂਨਿਟਾਂ
ਉਸ ਤੋਂ ਬਾਅਦ
ਇੱਕ ਚੀਜ਼ ਦੱਸਦਾ, ਇਹਦੇ 'ਚ ਕੀ ਹੈ ਕਿ ਵੀ ਬਿਜਲੀ ਬੋ ਇਹਨਾਂ ਨੇ, ਹੀਰੋ ਹੋਮਸ ਨੇ ਕੀ ਕੀਤਾ ਹੈ ਕਿ ਪਹਿਲੇ ਦਿਨ ਤੋਂ ਹੀ ਸਾਰੇ ਫਲੈਟਾਂ ਦੇ ਵਿੱਚ ਤਿੰਨ ਫੇਸ ਮੀਟਰ ਲਾਏ ਆ, ਬਟ ਇਹਨਾਂ ਨੇ ਸਾਨੂੰ ਲਗਭਗ ਸਵਾ ਡੇਢ ਸਾਲ ਦੇ ਵਿਚਕਾਰ ਜਿਹੜਾ ਪੀਰੀਅਡ ਸੀ, ਟਿਲ ਜੂਨ ਦੋ ਹਜ਼ਾਰ ਬਾਈ ਤੱਕ, ਇਹਨਾਂ ਨੇ ਸਾਨੂੰ ਜਿਵੇਂ ਦੋ ਬੀ ਐਚ ਕੇ ਨੂੰ ਚਾਰ ਕਿਲੋਵਾਟ ਦਾ ਲੋਡ ਦਿੱਤਾ ਸੀ ਕਨੈਕਟਡ ਲੋਡ, ਜਦ ਕਿ ਮੀਟਰ ਤਿੰਨ ਫੇਸ ਦੇ ਆ।
ਦੀ।
ਤਿੰਨ ਫੇਸ ਦੇ ਮੀਟਰ ਦੇ ਮਤਲਬ ਹੁੰਦਾ ਜੀ ਸੱਤ ਕਿਲੋਵਾਟ ਤੋਂ ਉੱਪਰ ਦੀ ਕਨੈਕਟਡ ਲੋਡ ਹੋਣਾ ਚਾਹੀਦਾ। ਇਹਨਾਂ ਨੇ ਸਾਨੂੰ ਅੰਡਰ ਲੋਡ ਦੇ ਕੇ ਰੱਖਿਆ ਸਵਾ ਸਾਲ, ਡੇਢ ਸਾਲ ਦੇ ਵਿੱਚ ਤੱਕ, ਜੋ ਜੂਨ ਦੋ ਹਜ਼ਾਰ ਬਾਈ ਤੱਕ। ਜਿਵੇਂ ਦੋ ਬੀ ਐਚ ਕੇ ਨੂੰ ਚਾਰ ਕਿਲੋਵਾਟ ਦੇ ਕੇ ਰੱਖਿਆ, ਦੋ ਪਲੱਸ ਵਨ ਬੀ ਐਚ ਕੇ ਨੂੰ ਇਹਨਾਂ ਨੇ ਪੰਜ ਕਿਲੋਵਾਟ ਦਿੱਤਾ ਅਤੇ ਜਿਹੜਾ ਥ੍ਰੀ ਬੀ ਐਚ ਕੇ ਸੀਗਾ ਉਹਨੂੰ ਇਹਨਾਂ ਨੇ ਛੇ ਕਿਲੋਵਾਟ ਦਿੱਤਾ, ਜਦ ਕਿ ਸਾਡਾ ਹੱਕ ਬਣਦਾ ਸੀ, ਜਦੋਂ ਤੁਸੀਂ ਸਾਨੂੰ ਮੀਟਰ ਤਿੰਨ ਫੇਸ ਲਾਏ ਤਾਂ ਤੁਸੀਂ ਸਾਨੂੰ ਸੱਤ ਕਿਲੋਵਾਟ ਤੋਂ ਉੱਪਰ ਦਾ ਲੋਡ ਕਿਉਂ ਨਹੀਂ ਦਿੱਤਾ?
ਇਹ ਉਹਨਾਂ ਨੇ ਸਾਨੂੰ ਐਂਡ ਸਾਡੇ ਸਰਦੀਆਂ ਦੇ ਵਿੱਚ ਕਦੇ ਲੋਕਾਂ ਦੇ ਰੋਜ਼ ਟ੍ਰਿਪ ਹੁੰਦੇ ਰਹਿੰਦੇ ਸੀ, ਕਿਉਂਕਿ ਅਸੀਂ ਅੰਡਰਲੋਡ ਤੇ ਸਾਨੂੰ ਦਿੱਤਾ ਸੀ, ਲੋਕਾਂ ਦੇ ਮੀਟਰ ਟ੍ਰਿਪ ਹੋ ਜਾਂਦੇ ਸੀਗੇ ਵਾਰੀ ਵਾਰੀ, ਕਿੰਨੀ ਖੱਜਲ ਖੁਆਰੀ ਹੁੰਦੀ ਸੀਗੀ। ਇਹ ਚੀਜ਼ਾਂ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਫਿਰ ਇੱਕਦਮ ਹੀ ਜਦੋਂ ਜੁਲਾਈ 'ਚ ਜਾ ਕੇ ਇਹਨਾਂ ਨੇ ਸਾਡੇ ਲੋਡ ਜਿਹੜਾ ਦੋ ਬੀ ਐਚ ਕੇ ਚਾਰ ਤੋਂ ਇਹਨਾਂ ਨੇ ਸੱਤ ਕਰਤਾ ਤੇ ਜਿਹੜਾ ਦੋ ਪਲੱਸ ਵਨ ਤੇ ਤਿੰਨ ਥ੍ਰੀ ਬੀ ਐਚ ਕੇ ਸੀਗਾ, ਉਹਨਾਂ ਦੇ ਦਸ ਦਸ ਕਿਲੋਵਾਟ ਕਰਤਾ, ਸਾਡੀ ਬਿਨਾਂ ਕਿਸੇ ਸਹਿਮਤੀ ਤੋਂ, ਬਿਨਾਂ ਕਿਸੇ ਰਜ਼ਾਮੰਦੀ ਤੋਂ।
ਇਹ ਸਾਰੀਆਂ ਪ੍ਰੋਬਲਮਸ ਨੂੰ ਸਮ ਅਪ ਕਰਕੇ ਅਸੀਂ ਆਨਰੇਬਲ ਸੀਐਮਡੀ ਪੀਐਸਪੀਸੀਐਲ ਪਟਿਆਲਾ ਨੂੰ ਇੱਕ ਲੈਟਰ ਲਿਖਿਆ ਨੌਂ ਸਤੰਬਰ ਨੂੰ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਜੋ ਰੂਲਸ ਨੇ ਉਹਦੇ ਮੁਤਾਬਕ ਰੈਜ਼ੀਡੈਂਟਸ ਦਾ ਵੈਲਫੇਅਰ ਜੋ ਵੀ ਹੈ ਸੋਚਿਆ ਜਾਵੇ, ਕਿਉਂਕਿ ਇਹਨਾਂ ਵੱਲੋਂ ਨਾ ਤੇ ਸਾਨੂੰ ਚੰਨੀ ਗੌਰਮੈਂਟ ਵੱਲੋਂ ਦਿੱਤੀ ਗਈ ਤਿੰਨ ਯੂਨਿਟ ਦੀ ਸਬਸਿਡੀ, ਤਿੰਨ ਰੁਪਏ ਪਰ ਯੂਨਿਟ ਦੀ ਸਬਸਿਡੀ ਦਿੱਤੀ ਗਈ, ਨਾ ਸਾਨੂੰ ਤਿੰਨ ਸੌ ਯੂਨਿਟ ਦਾ ਕੋਈ ਅੱਜ ਤੱਕ ਬੈਨੀਫਿਟ ਦਿੱਤਾ ਗਿਆ, ਜਦ ਕਿ ਅਸੀਂ ਅਪ੍ਰੈਲ ਦੀਆਂ ਅਰਜ਼ੀਆਂ ਬਿਜਲੀ ਬੋਰਡ ਕੋਲ ਜਮ੍ਹਾਂ ਕਰਾਤੀਆਂ, ਇੱਕ ਸੌ ਉਨੱਤੀ ਅਰਜ਼ੀਆਂ ਸਾਡੀਆਂ ਜਮ੍ਹਾਂ ਨੇ, ਸਤਾਈਆਂ ਦੇ ਬਿੱਲ ਵੀ ਬਣ ਗਏ। ਈਵਨ then builder ਨੇ ਸਾਡੀ ਪੇਸ਼ ਨਹੀਂ ਜਾਣ ਦੇ ਦੇ ਰਿਹਾ ਉੱਥੇ। ਇਹ ਇੱਕੋ ਜਿੱਦ ਤੇ ਹੈ ਕਿ ਮੇਰਾ ਜੋ ਐਗਜ਼ਿਸਟਿੰਗ ਮੀਟਰ ਲੱਗਿਆ ਹੋਇਆ, ਇਸੇ ਉੱਪਰੋਂ ਹੀ ਮੈਨੂੰ ਇਹ ਜਿਹੜੀ ਸਪਲਾਈ ਜਿਹੜੀ ਹੈ ਕੰਟੀਨਿਊ ਕੀਤੀ ਜਾਵੇ, ਜਾਂ ਕਿਉਂਕਿ ਬਿਜਲੀ ਬੋਰਡ ਦੇ ਰੂਲਾਂ ਮੁਤਾਬਕ ਸਮਾਰਟ ਏਐਮਆਰ ਮੀਟਰ ਹੀ ਲੱਗਣਾ ਬਣਦਾ। ਅਸੀਂ ਬਿਜਲੀ ਬੋਰਡ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਰੂਲਸ ਦੇ ਮੁਤਾਬਕ ਸਮਾਰਟ ਮੀਟਰ ਲੱਗਣੇ ਆ, ਉਹੀ ਲਗਾਏ ਜਾਣ, ਕਿਉਂਕਿ ਬਿਲਡਰ ਸਾਨੂੰ ਇਹਨਾਂ ਡਿਸਟ੍ਰੀਬਿਊਸ਼ਨ ਫਰੈਂਚਾਈਜ਼ੀ ਦਾ ਸਹਾਰਾ ਲੈ ਕੇ ਗਲਤ ਮੀਟਰ ਲਾ ਕੇ ਸਾਨੂੰ ਲੁੱਟ ਰਿਹਾ। ਕਿਸ ਤਰ੍ਹਾਂ? ਇੱਕ ਤੇ ਸਾਨੂੰ ਫਿਕਸ ਚਾਰਜਸ ਜਿਹੜੇ ਨੇ ਬਹੁਤ ਜ਼ਿਆਦਾ ਚਾਰਜ ਕਰ ਰਿਹਾ। ਜੇਕਰ ਅਸੀਂ ਪ੍ਰੀਪੇਡ ਮੀਟਰ ਦੇ ਉੱਤੋਂ ਚਾਰਜ ਕਰਦੇ ਹਾਂ, ਅਮਾਉਂਟ ਭਰਦੇ ਹਾਂ, ਜਦੋਂ ਸਾਡੇ ਪੈਸੇ ਜੇਕਰ ਰਾਤ ਨੂੰ ਵੀ ਪੂਰੇ ਹੋ ਜਾਂਦੇ ਆ ਤਾਂ ਇਹ ਅਗਲੇ ਦਿਨ ਹੀ ਸਾਡੀ ਬਿਜਲੀ ਬੰਦ ਕਰ ਦਿੰਦਾ, ਜਦ ਕਿ ਬਿਜਲੀ ਬੋਰਡ ਦੇ ਰੂਲਾਂ ਮੁਤਾਬਕ ਇੱਕ ਸਪੈਸੀਫਾਈਡ ਟਾਈਮ ਦਾ ਨੋਟਿਸ ਦਿੱਤਾ ਜਾਂਦਾ ਕੋਈ ਵੀ ਕਨੈਕਸ਼ਨ ਕੱਟਣ ਤੋਂ ਪਹਿਲਾਂ। ਇਹ ਸਾਡੀ ਫੈਸਿਲਿਟੀ ਜਿਹੜੀ ਹੈ ਇਹਨਾਂ ਬਿਲਕੁਲ ਹੀ ਖੋਹ ਲਈ ਹੈ ਤੇ ਆਪਣਾ ਧੱਕਾ ਕਰ ਰਿਹਾ।
ਇੱਕ ਚੀਜ਼ ਹੋਰ ਹੈ ਜੀ, ਇਹਨਾਂ ਨੇ ਜਦੋਂ ਸਾਨੂੰ ਪਹਿਲਾ ਆਫਰ ਆਫ ਪੋਜੈਸ਼ਨ ਦਿੱਤਾ, ਜਿਹੜੇ ਪਹਿਲੇ ਫਲੈਟ ਸੀਗੇ ਦੋ ਹਜ਼ਾਰ ਇੱਕੀ ਦੇ ਵਿੱਚ, ਉਹ ਸਾਨੂੰ ਮਿਲਿਆ ਸੀ ਲਗਭਗ ਤੇਰਾਂ ਜਾਂ ਚੌਦਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ। ਤੇ ਇਹਨਾਂ ਨੇ ਜਿਹੜਾ ਫਰੈਂਚਾਈਜ਼ੀ ਐਗਰੀਮੈਂਟ ਹੁੰਦਾ, ਜਿੰਨੇ ਵੀ ਹਾਈ ਰਾਈਜ਼ ਤੁਹਾਨੂੰ ਪਤਾ ਹੋਇਆ ਕਿ ਜਿਹੜੇ ਟਾਵਰ ਹੁੰਦੇ ਆ ਜਾਂ ਸੁਸਾਇਟੀਆਂ ਹੁੰਦੀਆਂ, ਉਹਨਾਂ ਦੇ ਵਿੱਚ ਪੰਜਾਬ 'ਚ ਫਰੈਂਚਾਈਜ਼ੀ ਐਗਰੀਮੈਂਟ ਸਾਈਨ ਹੁੰਦਾ ਪੀਐਸਪੀਸੀਐਲ ਦੇ ਨਾਲ। ਇਹਨਾਂ ਦਾ ਜਿਹੜਾ ਐਗਰੀਮੈਂਟ ਸਾਈਨ ਹੋਇਆ ਜੀ, ਉਹ ਲਗਭਗ ਮਈ ਦੋ ਹਜ਼ਾਰ ਇੱਕੀ 'ਚ ਸਾਈਨ ਕੀਤਾ ਇਹਨਾਂ ਨੇ ਤੇ ਆਫਰ ਆਫ ਪੋਜੈਸ਼ਨ ਇਹਨਾਂ ਨੇ ਜਨਵਰੀ ਦੋ ਹਜ਼ਾਰ ਇੱਕੀ 'ਚ ਦਿੱਤਾ ਤੇ ਮੀਟਰ ਇਹਨਾਂ ਦਾ ਲੱਗੀ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ। ਤਾਂ ਇਹਨਾਂ ਨੇ ਜਦੋਂ ਤੱਕ ਫੰਡਾਮੈਂਟਲ, ਬਿਜਲੀ ਇੱਕ ਫੰਡਾਮੈਂਟਲ ਰਾਈਟ ਹੈ ਹਰ ਨਾਗਰਿਕ ਦਾ, ਤੇ ਉਹ ਉਹ ਕਨੈਕਸ਼ਨ ਤੇ ਐਗਰੀਮੈਂਟ ਸਾਈਨ ਹੋਣ ਤੋਂ ਪਹਿਲਾਂ ਇਹ ਆਫਰ ਆਫ ਪੋਜੈਸ਼ਨ ਦੇ ਰਹੇ ਲੋਕਾਂ ਨੂੰ। ਉਹ ਇੱਕ ਇਹਨਾਂ ਨੇ ਸਾਡੇ ਹਿਸਾਬ ਨਾਲ ਇੱਕ ਨਾਨ ਕੰਪਲਾਈਂਸ ਕੀਤਾ ਹੈਗਾ ਅ, ਸਰਕਾਰ ਦੀ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਵੀ ਤੇ ਲੋਕਾਂ ਨਾਲ ਵੀ ਧੋਖਾ ਕੀਤਾ ਕਿ ਤੁਸੀਂ ਫੰਡਾਮੈਂਟਲ ਰਾਈਟ ਅਪਲਾਈ ਕਰਨ ਤੋਂ ਪਹਿਲੇ ਤੁਸੀਂ ਲੋਕਾਂ ਨੂੰ ਆਫਰ ਪੋਜੈਸ਼ਨ ਦੇ ਰਹੇ ਹੋ, ਤਾਂ ਕਿ ਜਿਹੜਾ ਤੁਹਾਡਾ ਜਿਹੜਾ ਫੋਰਸ ਮੇਜਰ ਜਾਂ ਤੁਸੀਂ ਜਿਹੜਾ ਡਿਲੇਡ ਪੋਜੈਸ਼ਨ ਹੈ, ਉਹ ਤੁਹਾਡੀ ਕੈਲਕੂਲੇਸ਼ਨ ਦੇ ਵਿੱਚ ਘੱਟ ਆ ਸਕੇ।
ਹੁਣ ਸੈਂਕਸ਼ਨ ਲੋਡ ਦੇ ਉੱਪਰ ਟੈਰਿਫ ਚਾਰਜ ਕੀਤਾ ਜਾਂਦਾ। ਡਿਪਾਰਟਮੈਂਟ ਦੇ ਰੂਲਾਂ ਮੁਤਾਬਕ ਅੱਸੀ ਪਰਸੈਂਟ ਆਫ ਸੈਂਕਸ਼ਨ ਲੋਡ ਜਾਂ ਐਕਚੁਅਲ ਕੰਜ਼ਿਊਮਡ ਲੋਡ ਜਿਹੜਾ ਹਾਇਰ ਹੋਵੇ, ਉਹਦੇ ਤੇ ਚਾਰਜੇਸ ਲਏ ਜਾਂਦੇ ਆ। ਇਹ ਸਾਡੇ ਕੋਲੋਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਤੇਈ ਤੱਕ ਬਿਨਾਂ ਰੂਲਾਂ ਦੀ ਪਰਵਾਹ ਕਰਦੇ ਹੋਏ ਹੰਡਰਡ ਪਰਸੈਂਟ ਟੈਰਿਫ ਚਾਰਜ ਕਰਦਾ ਰਿਹਾ Hero Homes. ਉਸ ਤੋਂ ਬਾਅਦ ਜਦੋਂ ਅਸੀਂ ਥੋੜ੍ਹਾ ਸ਼ੋਰ ਸ਼ਰਾਬਾ ਪਾਇਆ, ਹਾਈਲਾਈਟ ਕੀਤਾ, ਦਫ਼ਤਰ ਆ ਕੇ ਕੰਪਲੇਂਟ ਵੀ ਪਾਈ ਬਿਜਲੀ ਬੋਰਡ ਦੇ, ਫਿਰ ਉਹਨਾਂ ਦੇ ਕਹੇ ਤੇ ਤਾਂ ਸਾਡੇ ਰੌਲਾ ਪਾਉਣ ਤੇ ਫਿਰ ਇਹਨੇ ਸਾਨੂੰ ਉਹ ਅਮਾਉਂਟ ਰਿਫੰਡ ਕੀਤੀ ਆ, ਪਰ ਜਿਹਦੀ ਡਿਟੇਲ ਅੱਜ ਤੱਕ ਸਾਨੂੰ ਅਸੀਂ ਮੰਗ ਰਹੇ ਹਾਂ, ਸਾਨੂੰ ਦੇ ਨਹੀਂ ਰਹੇ। ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਹੜੀ ਵੀਹ ਪਰਸੈਂਟ ਉਹਦੇ ਉੱਪਰ ਡਿਊਟੀਆਂ ਪੈਂਦੀਆਂ ਨੇ, ਸਰਕਾਰੀ ਡਿਊਟੀਆਂ, ਉਹ ਅਮਾਉਂਟ ਸਾਨੂੰ ਰਿਫੰਡ ਨਹੀਂ ਕੀਤੀ ਗਈ। ਉਹ ਸਾਨੂੰ ਨਹੀਂ ਪਤਾ ਵੀ ਬਿਲਡਰ ਨੇ ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਈ ਹੈ ਕਿ ਆਪ ਖਾਤਾ। ਇਹ ਸਾਡੇ ਬਿਜਲੀ ਬੋਰਡ ਦੇ ਮੇਨ ਮੁੱਦੇ ਆ ਜੀ।
ਦੋ ਹਜ਼ਾਰ ਇੱਕੀ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਤੇਈ ਤੱਕ ਇਹਨਾਂ ਨੇ ਸਾਨੂੰ hundred percent of the connected load ਇਹਨਾਂ ਨੇ ਚਾਰਜ ਕੀਤਾ, ਜਦ ਕਿ ਉਹ ਅੱਸੀ ਪਰਸੈਂਟ ਚਾਰਜ ਹੋਣਾ ਚਾਹੀਦਾ ਸੀ। ਫਿਰ ਇਹਨਾਂ ਨੇ ਪੰਦਰਾਂ ਦਸੰਬਰ ਨੂੰ ਇਹਨਾਂ ਦੋ ਹਜ਼ਾਰ ਤੇਈ ਨੂੰ ਇਹਨਾਂ ਨੇ ਲੋਕਾਂ ਦੇ ਰੈਜ਼ੀਡੈਂਟਸ ਦੇ ਖਾਤਿਆਂ ਦੇ ਵਿੱਚ ਉਹਦੀ ਕੈਲਕੂਲੇਸ਼ਨ ਜੋ ਇਹਨਾਂ ਦੇ ਹਿਸਾਬ ਨਾਲ ਬਣਾਈ ਹੈ ਇਹਨਾਂ ਨੇ, ਸਾਨੂੰ ਨਹੀਂ ਪਤਾ ਸੱਚੀ ਹੈ, ਝੂਠੀ ਹੈ, ਜੋ ਵੀ ਹੈ, ਉਹਨਾਂ ਨੇ ਸਾ- ਲੋਕਾਂ ਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤੀ ਹੈ।
ਮੇਨਟੇਨੈਂਸ।
ਉਹ ਉਹ ਔਨ ਰਿਕਾਰਡ ਉਹ ਚੀਜ਼।
ਮੇਨਟੇਨੈਂਸ।
ਅੱਛਾ, ਦੂ ਸਭ ਤੋਂ ਬੜੀ ਗੱਲ, ਇੰਡੀਅਨ ਇਲੈਕਟ੍ਰਿਸਿਟੀ ਐਕਟ ਦੇ ਮੁਤਾਬਕ ਹਰ ਮੀਟਰ ਜਿਹੜਾ ਹੈ ਵਿਦਇਨ ਸਿਕਸ ਮੰਥਸ ਟੈਸਟ ਹੋਣਾ ਚਾਹੀਦਾ ਸੀਗਾ। ਇਹਨਾਂ ਨਾਲ ਜਿਹੜਾ ਐਗਰੀਮੈਂਟ ਹੋਇਆ ਬਿਜਲੀ ਬੋਰਡ ਦਾ, ਉਹਦੇ ਮੁਤਾਬਕ ਵੀ ਮੀਟਰ ਟੈਸਟ ਹੋਣਾ ਚਾਹੀਦਾ ਸੀ। ਸਾਨੂੰ ਅੱਜ ਤੱਕ ਇਹਨਾਂ ਨੇ ਕੋਈ ਟੈਸਟ ਰਿਪੋਰਟ ਉਹਨਾਂ ਨੇ ਨਹੀਂ ਦਿੱਤੀਆਂ। ਬਿਜਲੀ ਬੋਰਡ ਵੀ ਬਾਰ-ਬਾਰ ਇਹਨਾਂ ਨੂੰ ਲਿਖ ਰਿਹਾ ਵੀ ਮੀਟਰ ਟੈਸਟ ਕਰਾ ਕੇ ਸਾਨੂੰ ਰਿਪੋਰਟਾਂ ਦਿਓ, ਇਹ ਕੋਈ ਰਿਪੋਰਟ ਉਹਨਾਂ ਨੂੰ ਸਬਮਿਟ ਨਹੀਂ ਕਰਦੇ। ਸਾਨੂੰ ਅੱਜ ਤੱਕ ਰੋਂਗ ਬਿਲਿੰਗ ਹੋ ਰਹੀ ਆ। ਅਸੀਂ ਇਹੀ ਸਮਝਾਂਗੇ ਵੀ ਮੀਟਰ ਫਾਸਟ ਚੱਲਦੇ ਸੀ ਤੇ ਇਹ ਫਾਸਟ ਮੀਟਰਾਂ ਤੋਂ ਹੀ ਸਾਡੀ ਜਿਹੜੀ ਆ ਬਿਲਿੰਗ ਕਰ ਰਹੇ। ਫਿਰ ਬਿਜਲੀ ਬੋਰਡ ਨੂੰ ਬੇਨਤੀ ਕਰਾਂਗੇ ਕਿ ਕਾਈਂਡਲੀ ਇਹਦਾ ਜ਼ਰੂਰ ਇਨਵੈਸਟੀਗੇਸ਼ਨ ਕਰਨ ਕਰਕੇ ਤੇ ਸਾਨੂੰ ਹੱਕ ਜਿਹੜਾ ਹੈ ਸਾਡਾ ਦਿੱਤਾ।
ਇਹਨਾਂ ਨੇ ਮਈ ਦੋ ਹਜ਼ਾਰ ਇੱਕੀ ਚ ਜਦੋਂ ਐਗਰੀਮੈਂਟ ਸਾਈਨ ਕੀਤਾ ਬਿਜਲੀ ਬੋਰਡ ਦੇ ਨਾਲ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਵੀ ਤੁਸੀਂ ਛੇ ਮਹੀਨਿਆਂ ਦੇ ਅੰਦਰ ਅੰਦਰ ਆਪਣੇ ਮੀਟਰ ਜਿਹੜੇ ਲਾਏ ਆ, ਤੁਸੀਂ ਆਪਣੀ ਮਰਜ਼ੀ ਨਾਲ ਜਿਹੜੇ ਵੀ ਮੀਟਰ ਲਾਏ ਆ, ਕਿਉਂਕਿ ਪੰਜਾਬ ਦੇ ਅੰਦਰ ਸੱਤ ਲੈਬਾਂ ਹੈਗੀਆਂ ਜਿਹੜੀ ਪੀਐਸਪੀਸੀ ਵੱਲੋਂ ਐਨਏਬੀਐਲ ਦੀਆਂ ਟੈਸਟਡ ਜਿਹੜੀ ਨੋਟੀਫਾਈਡ ਲੈਬਸ ਹੈ, ਉਹਨਾਂ ਕਿਸੇ ਸੱਤਾਂ ਲੈਬਾਂ ਦੇ ਵਿੱਚੋਂ ਤੁਸੀਂ ਆਪਣੇ ਮੀਟਰ ਟੈਸਟ ਕਰਾ ਕੇ ਉਹਦੀ ਟੈਸਟ ਰਿਪੋਰਟ ਬਿਜਲੀ ਬੋਰਡ ਨੂੰ ਅ, ਤੁਸੀਂ ਸਬਮਿਟ ਕਰਨੀ ਹੈ। ਇਹਨਾਂ ਨੇ ਜਿਹੜਾ ਪਹਿਲਾ ਐਗਰੀਮੈਂਟ ਸਾਈਨ ਕੀਤਾ ਹੈਗਾ ਦੋ ਹਜ਼ਾਰ ਇੱਕੀ ਦੇ ਵਿੱਚ ਮਈ 'ਚ, ਉਸ ਤੋਂ ਉਹਦੇ 'ਚ ਛੇ ਮਹੀਨਿਆਂ ਦੇ ਅੰਦਰ ਕਰਨਾ ਸੀ, ਨਹੀਂ ਕੀਤਾ। ਅਠਾਈ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਸਰ ਪੰਜਾਬ ਸਰਕਾਰ ਨੇ ਪੀ- ਬਿਜਲੀ ਬੋਰਡ ਨੇ ਇੱਕ ਚਿੱਠੀ ਜਾਰੀ ਕੀਤੀ ਸੀ ਕਿ ਵੀ ਤੁਸੀਂ ਹੁਣ ਦੁਬਾਰਾ ਤੋਂ ਨਵਾਂ ਐਗਰੀਮੈਂਟ ਸਾਈਨ ਕਰੋ, ਕਿਉਂਕਿ ਇੱਕੀ 'ਚ ਇਹਨਾਂ ਨੇ ਪੁਰਾਣਾ ਐਗਰੀਮੈਂਟ ਦੋ ਹਜ਼ਾਰ ਉੱਨੀ ਦਾ ਸਾਈਨ ਕੀਤਾ ਸੀ। ਉਸ ਤੋਂ ਬਾਅਦ ਵੀ ਇਹਨਾਂ ਨੇ ਜਿਹੜਾ ਐਗਰੀਮੈਂਟ ਸਾਈਨ ਰੈਜ਼ੀਡੈਂਟਸ ਦੇ ਕਹਿਣ ਤੇ ਜ਼ੋਰ ਪਾਉਣ ਦੇ ਬਾਵਜੂਦ ਇਹਨਾਂ ਨੇ ਜਨਵਰੀ ਦੋ ਹਜ਼ਾਰ ਚੌਵੀ 'ਚ ਜਾ ਕੇ ਸਾਈਨ ਕੀਤਾ, ਜਿਹੜੀ ਚਿੱਠੀ ਇਹਨਾਂ ਨੂੰ ਦੋ ਹਜ਼ਾਰ ਅਠਾਈ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਆ ਚੁੱਕੀ ਸੀ, ਲਗਭਗ ਸਵਾ ਦੋ ਸਾਲ ਤੋਂ ਬਾਅਦ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੁਣ ਸਾਈਨ ਜਿਹੜਾ ਇਹਨਾਂ ਨੇ ਐਗਰੀਮੈਂਟ ਸਾਈਨ ਕਰਤਾ, ਹਜੇ ਵੀ ਇਹਨਾਂ ਨੇ ਟੈਸਟ ਰਿਪੋਰਟ ਦੀ ਕਾਪੀਆਂ ਹਜੇ ਜਮ੍ਹਾਂ ਨਹੀਂ ਕਰਾਈਆਂ।
ਕਿਉਂਕਿ ਹਜੇ ਤੱਕ ਇਹਨਾਂ ਟੈਸਟ ਰਿਪੋਰਟ ਦਾ ਪ੍ਰੋਸੈਸ ਹੀ ਨਹੀਂ ਸ਼ੁਰੂ ਕੀਤਾ, ਜਿਹੜਾ ਕਿ ਇੱਕ ਨਾਨ ਕੰਪਲਾਈਂਸ ਹੈ ਬਿਜਲੀ ਬੋਰਡ ਦੇ ਐਗਰੀਮੈਂਟ ਦੇ ਨਾਲ।
ਮੇਨਟੇਨੈਂਸ।
ਅਗਲਾ ਮੁੱਦਾ।
ਬਿਜਲੀ ਬੋਰਡ ਦਾ ਹੋ ਗਿਆ ਸਰ।
ਹਾਂ,
ਟੋਟਲ ਫਲੈਟ ਕਿਤਨੇ ਹੈ?
ਪੰਜ ਸੌ ਸੰਤਾਲੀ ਫਲੈਟ ਹੈ।
ਪ੍ਰੋਜੈਕਟ ਦਾ ਨਾਮ ਕੀ ਹੈ, ਕਿਸ ਨਾਮ?
Hero Homes Realty Private Limited, Hero Realty Private Limited ਇਹਨਾਂ ਦੀ ਲੀਗਲ ਫਰਮ ਹੈ।
ਸੈਕਟਰ
ਬ੍ਰਾਂਡ ਨੇਮ ਜਿਹੜਾ ਹੈ ਉਹ ਹੀਰੋ ਹੋਮਸ ਹੈ, ਸੈਕਟਰ ਅਠਾਸੀ ਮੋਹਾਲੀ।
ਸਭਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਨੇ ਕਿ ਨਹੀਂ?
ਉਹ
ਜ਼ਿਆਦਾਤਰ ਹੋ ਚੁੱਕੀਆਂ ਨੇ। ਹੁਣ ਆਪਾਂ ਇਕੱਲੇ ਇਕੱਲੇ ਰੈਜ਼ੀਡੈਂਟ ਦਾ, ਕਿਉਂਕਿ ਬਹੁਤ ਸਾਰੇ ਲੋਕ ਰਹਿੰਦੇ ਵੀ ਹੈ, ਸਾਢੇ ਕੁ ਤਿੰਨ ਸੌ ਲੋਕ ਰਹਿੰਦੇ ਆ, ਬਟ ਕਈ ਖਾਲੀ ਵੀ ਪਏ ਆ, ਬਟ ਹੈਂਡਓਵਰ ਸਾਰਿਆਂ ਦਾ ਲਗਭਗ ਹੋ ਚੁੱਕਿਆ। ਤਿੰਨ ਸੌ ਪੰਜ ਸੌ ਸੈਂਤੀ ਦੇ ਆਸ ਦੇ ਆਸ-ਪਾਸ ਹੈਂਡਓਵਰ ਹੋ ਚੁੱਕੇ ਆ।
ਸੰਤਾਲੀ ਸੈਂਤੀ ਜਿਹੜੇ
ਸੁਸਾਇਟੀ ਦਾ ਜਿਹੜਾ ਮੇਨ ਮੁੱਦਾ ਹੈ ਤੇ ਉਹ ਬਿਲਡਰ ਦੇ ਅਗੇਂਸਟ ਪਾਸ ਹੀ ਹੈ ਵੀ ਜਾਂ ਤੁਹਾਨੂੰ ਦੇ ਦਿੱਤਾ ਉੱਥੇ ਤੁਸੀਂ ਆਪਣੇ ਪ੍ਰਧਾਨ ਨੂੰ
ਨਹੀਂ ਜੀ, ਬਿਲਡਰ ਦੇ ਕੋਲ ਹੈ, ਬਿਲਡਰ ਦੇ ਕੋਲ
ਹੈਂਡ ਓਵਰ ਦੇ
ਬਿਲਡਰ ਕੋਲ ਹੈ ਜੀ, ਪਹਿਲਾਂ ਪੈਸੇ ਲੈਂਦਾ, ਫਿਰ ਰੀਚਾਰਜ ਹੁੰਦਾ, ਚਾਹੇ ਮੇਨਟੇਨੈਂਸ ਦੇ ਹੈ।
ਹੈ ਜੀ, ਬਿਲਡਰ ਦੇ ਕੋਲ। ਸਾਡੇ ਸਾਡੇ ਕੀ ਹੈ ਜੀ, ਉੱਥੇ ਨਾ ਸਮਾਰਟ ਡੂਅਲ ਮੀਟਰ ਲੱਗੇ ਆ, ਜਿਹੜੇ ਸਮਾਰਟ ਮੀਟਰ ਹੈ ਇਹਨਾਂ ਦੇ ਸਹੂਲਤ ਦੇ ਸਾਹ ਐਚ ਪੀ ਐਲ ਦੇ। ਉਹਦੇ 'ਚ ਕੀ ਹੈ ਜੀ, ਸਾਨੂੰ ਰੋਜ਼ ਸਾਡੀ ਜਿੰਨੀ ਵੀ ਕੈਲ- ਜਿੰਨਾ ਵੀ ਅਸੀਂ ਖਪਤ ਕੀਤੀ ਹੈ ਯੂਨਿਟਾਂ ਦੀ ਬਿਜਲੀ ਦੀ, ਅਤੇ ਉਹਦੇ ਵਿੱਚ ਮੇਨਟੇਨੈਂਸ 'ਤੇ ਜਿੰਨਾ ਵੀ ਇਹਨਾਂ ਨੇ ਲੈਣਾ ਹੁੰਦਾ ਉਹਨੂੰ ਜਮ੍ਹਾਂ ਕਰਕੇ ਉਹ ਸਾਡੇ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਅੱਜ ਦੀ ਦਿਹਾੜੀ ਦੀ ਜਿੰਨੀ ਖਪਤ ਹੋਈ ਹੈ ਅਤੇ ਜਿੰਨੀ ਮੇਨਟੇਨੈਂਸ ਦੀ ਅਮਾਊਂਟ ਬਣਦੀ ਸੀ, ਉਹ ਰਾਤ ਨੂੰ ਸਾਡੀ ਉਹਦੇ 'ਚੋਂ ਕੱਟੀ ਜਾਂਦੀ ਹੈ। ਤਾਂ ਸਾਨੂੰ ਕੀ ਹੁੰਦਾ ਕਿ ਜਿਵੇਂ ਕੋਈ ਆਪਣੀ ਸਹੂਲਤ ਦੇ ਹਿਸਾਬ ਨਾਲ ਕੋਈ ਦੋ ਹਜ਼ਾਰ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ ਆਪਣੇ ਉਹ ਪ੍ਰੀਪੇਡ ਮੀਟਰ 'ਚ ਜਮ੍ਹਾਂ ਰੀਚਾਰਜ ਕਰ ਲੈਂਦਾ ਅਤੇ ਉਹ ਰੋਜ਼ ਰਾਤ ਨੂੰ ਪੈਸੇ ਕੱਟੇ ਜਾ ਰਹੇ। ਹੁਣ ਕਈ ਲੋਕ ਕੀ ਹੁੰਦਾ ਕਿ ਵੀ ਸਾਨੂੰ ਤਾਂ ਜੀ ਘਰੋਂ ਘਰ ਜੇ ਤਿੰਨ ਚਾਰ ਦਿਨ ਲਈ ਵੀ ਜਾਣਾ ਹੈ ਤਾਂ ਸਾਨੂੰ ਉਹ ਦੇਖ ਸੋਚ ਕੇ ਬੜਾ ਪ੍ਰੋਐਕਟਿਵਲੀ ਬੜਾ ਪਲਾਨ ਕਰਕੇ ਜਾਣਾ ਪੈਂਦਾ, ਕਿਉਂਕਿ ਕਈ ਵਾਰੀ ਲੋਕਾਂ ਦੇ ਘਰਾਂ 'ਚ ਹੋਇਆ ਕਿ ਵੀ ਪਿੱਛੋਂ ਦੀ ਫਰਿੱਜ ਫਰੁੱਜ ਬੰਦ ਹੋ ਗਿਆ, ਉਹ ਪਿੱਛੋਂ ਸਮਾਨ ਪਿਆ, ਕੁਛ ਹੋਰ ਵੀ ਹੈ, ਉਹ ਸਾਰਾ ਖਰਾਬ ਹੋ ਗਿਆ। ਅਤੇ ਫਰਿੱਜ ਵੀ ਇੱਕ ਵਾਰੀ ਇੱਕ ਐਸੀ ਟੈਕਨੀਕਲ ਅਪਲਾਇੰਸ ਹੈਗੀ ਹੈ ਕਿ ਜਿਹੜੀ ਇੱਕ ਵਾਰੀ ਚੱਲ ਪਈ ਤਾਂ ਉਹ ਚੱਲਦੀ ਰਹਿਣੀ ਚਾਹੀਦੀ ਹੈ ਉਹਨੂੰ। ਜੇ ਆਪਾਂ ਕਦੇ ਦੋ ਦਿਨ ਵੀ ਬੰਦ ਕਰਦੇ ਤਾਂ ਉਹਦੇ ਖਰਾਬ ਹੋਣ ਦੀ ਪ੍ਰੋਬੇਬਿਲਿਟੀ ਜ਼ਿਆਦਾ ਹੁੰਦੀ ਹੈ।
ਮੇਨਟੇਨੈਂਸ ਚਾਰਜਸ ਵੀ ਬਹੁਤ ਜ਼ਿਆਦਾ ਹੈ।
ਨਾਲੇ ਰੂਲਸ ਦੇ ਵਿੱਚ ਹੈ, ਰੂਲਸ ਦੇ ਵਿੱਚ ਹੈ ਜੀ, ਬਿਜਲੀ ਬੋਰਡ ਦੇ ਰੂਲਾਂ ਮੁਤਾਬਕ ਇਹਨਾਂ ਨੂੰ ਸਾਨੂੰ ਟਾਈਮ ਦੇਣਾ ਚਾਹੀਦਾ, ਟਾਈਮ ਦਿੰਦੇ ਨਹੀਂ ਹੈ।
ਮੇਨਟੇਨੈਂਸ ਚਾਰਜਸ ਦੱਸੋ ਕਿੰਨੇ ਹੈ?
ਬਿਜਲੀ ਬੋਰਡ ਵੀ ਸ਼ਾਇਦ ਪੰਦਰਾਂ ਵੀਹ ਦਿਨ ਦਾ ਕੋਈ ਦਿੰਦੀ ਹੈ ਕਿ ਬਿਜਲੀ ਬੋਰਡ ਐਂ ਥੋੜ੍ਹੀ ਕਿ ਕੋਈ ਲਾਈਨਮੈਨ ਆਇਆ ਤਾਂ ਉਹਨੇ ਆ ਕੇ ਨਾਲ ਦੀ ਨਾਲ ਕੱਟਤੀ।
ਹਾਂ, ਕੋਈ ਹੈ ਸਪੈਸੀਫਾਈਡ ਟਾਈਮ,
ਉਹ ਵੀ ਤੁਹਾਨੂੰ ਨੋਟਿਸ ਦੇਣਗੇ। ਇਹਨਾਂ ਵੱਲੋਂ ਸਾਨੂੰ ਇੱਕ ਬੀਪ ਦੀ ਆਵਾਜ਼ ਆਉਂਦੀ ਹੈ, ਉਹ ਵੀ ਜੇ ਅਸੀਂ ਘਰੇ ਹੋਵਾਂਗੇ ਤਾਂ ਸਾਨੂੰ ਸੁਣ ਜੇਗੀ, ਜੇ ਅਸੀਂ ਘਰੇ ਨਹੀਂ ਹੋਵਾਂਗੇ ਸਾਨੂੰ ਬੀਪ ਕਿਵੇਂ ਪਤਾ ਲੱਗੂ?
ਨਾਲ ਹੀ ਕੱਟ ਦਿੰਦਾ।
ਫਿਰ ਸਾਡੇ ਕੋਲੇ ਕੋਈ
ਮੇਨਟੇਨੈਂਸ ਵੀ ਦੋ ਰੁਪਏ ਅੱਸੀ ਰੁਪਏ ਪਰ ਸਕੁਅਰ ਫੁੱਟ ਰੋਜ਼ ਚਾਰਜ ਹੋ ਰਿਹਾ ਹੈ। ਘੱਟੋ ਘੱਟ ਛੇ ਸੱਤ ਹਜ਼ਾਰ ਰੁਪਏ ਮਹੀਨਾ ਆਮ ਦੋ ਦੋ ਟੂ ਬੀ ਐਚ ਕੇ, ਢਾਈ ਬੀ ਐਚ ਕੇ ਫਲੈਟ ਦਾ ਚਾਰਜ ਹੋ ਰਿਹਾ ਹੈ।
ਅਸੀਂ ਇਹਨਾਂ ਨੂੰ ਦੋ ਹਜ਼ਾਰ ਇੱਕੀ ਤੋਂ ਕਹਿ ਰਹੇ ਸੀਗੇ ਕਿ ਵੀ ਸਾਨੂੰ ਦੋ ਰੁਪਏ ਅੱਸੀ ਪੈਸੇ ਤੇ ਤੁਸੀਂ ਪਹੁੰਚੇ ਕਿੱਦਾਂ? ਸਾਨੂੰ ਉਹਦੀ ਤਾਂ ਸਾਨੂੰ ਜ਼ਰਾ ਇੱਕ ਬਾਇਫਰਕੇਸ਼ਨ ਤਾਂ ਦਿਓ ਕਿ ਦੋ ਰੁਪਏ ਅੱਸੀ ਪੈਸੇ ਹੀ ਕਿਉਂ, ਦੋ ਰੁਪਏ ਸੱਤਰ ਪੈਸੇ ਨਹੀਂ ਤੇ ਜਾਂ ਦੋ ਰੁਪਏ ਨੱਬੇ ਪੈਸੇ ਨਹੀਂ ਜਾਂ ਡੇਢ ਰੁਪਈਆ ਨਹੀਂ, ਸਵਾ ਰੁਪਈਆ ਨਹੀਂ, ਕਿਉਂ ਨਹੀਂ, ਦੋ ਰੁਪਏ
ਬਾਈਫਰਕੇਸ਼ਨ।
ਸਭ ਤੋਂ ਸਭ ਤੋਂ ਜ਼ਿਆਦਾ ਇਸ ਏਰੀਏ 'ਚ ਮੇਨਟੇਨੈਂਸ ਚਾਰਜ।
ਅੱਸੀ ਪੈਸੇ ਕਿਵੇਂ ਆਏ? ਫਿਰ ਉਹਦੇ ਉੱਪਰ ਜੀ ਜੀ ਐਸ ਟੀ ਵੀ ਲੱਗਦਾ ਅਠਾਰਾਂ ਪਰਸੈਂਟ, ਤਾਂ ਤਿੰਨ ਰੁਪਏ ਤੀਹ ਪੈਸੇ ਬਣਦਾ ਪਰ ਸਕੁਅਰ ਫੁੱਟ ਦਾ ਏਰੀਆ ਦੀ ਕੋਸਟ ਹੈ ਇਹ।
ਤਾਂ ਇਹ ਕਹਿੰਦੇ, ਉਦੋਂ ਸਾਨੂੰ ਕਹਿੰਦੇ ਸੀ, ਕਹਿੰਦੇ ਆਰ ਡਬਲਿਊ ਬਣਾਓ, ਅਸੀਂ ਤੁਸੀਂ ਲੋਕ ਇੰਡੀਵਿਜੂਅਲ ਹੋ, ਅਸੀਂ ਇੰਡੀਵਿਜੂਅਲ ਨੂੰ ਕੋਈ ਵੀ ਇੱਦਾਂ ਦੀ ਅਸੀਂ ਚੀਜ਼ ਨਹੀਂ ਦੇ ਸਕਦੇ, ਕੋਈ ਵੀ ਖਾਤਾ ਨਹੀਂ ਦੇ ਸਕਦੇ, ਆਰ ਡਬਲਿਊ ਬਣਾਓ, ਅਸੀਂ ਆਰ ਡਬਲਿਊ ਨੂੰ ਦੇਵਾਂਗੇ। ਹੁਣ ਜਦੋਂ ਅਸੀਂ ਦੋ ਹਜ਼ਾਰ ਥੱਕ ਹਾਰ ਕੇ ਇਹਨਾਂ ਨੇ ਜਦੋਂ ਅਸੀਂ, ਹੁਣ ਦੇਖੋ ਬੱਚਾ ਭੁੱਖਾ ਹੈ ਤਾਂ ਮਾਂ ਦੁੱਧ ਮੰਗਦਾ, ਤਾਂ ਫਿਰ ਮਾਂ ਦੀ ਡਿਊਟੀ ਹੈ ਕਿ ਵੀ ਉਹ ਕਰਦੀ ਹੈ, ਆਪਦੀ ਮਮਤਾ 'ਚ ਕਰਦੀ ਹੈ, ਜਿਵੇਂ ਵੀ। ਬਟ ਜਦੋਂ ਅਸੀਂ ਹੁਣ ਅਸੀਂ ਵੀ ਇੱਕ ਤਰੀਕੇ ਨਾਲ ਇਹਨਾਂ ਦੇ ਬੱਚਿਆਂ ਵਾਂਗੂ ਹੀ ਹਾਂ, ਜੇ ਚਾਹੇ ਆਪਾਂ ਉਮਰ ਦੇ ਤਰੀਕੇ ਨਾਲ ਨਹੀਂ, ਬਟ ਸਾਡੇ ਸਾਨੂੰ ਇਹਨਾਂ ਨੇ ਚੀਜ਼ ਬਣਾ ਕੇ ਦਿੱਤੀ ਤੇ ਅਸੀਂ ਉੱਥੇ ਰਹਿ ਰਹੇ ਹਾਂ, ਇਹਨਾਂ ਦੀ ਫੈਸਿਲਿਟੀ ਦੇ ਵਿੱਚ ਹੀ ਰਹਿ ਰਹੇ ਹਾਂ। ਜੋ ਇਹ ਦੇਣਗੇ ਸਾਡੇ ਵਾਸਤੇ ਕਰ ਰਹੇ, ਬਟ ਜੇ ਉਹ ਅਧੂਰਾ ਕਰ ਰਹੇ ਆ ਜਾਂ ਕਮੀ ਪੇਸ਼ੀ ਹੈ, ਕੋਈ ਗਲਤ ਕਰਦੇ ਆ, ਵੱਧ ਕਰਦੇ ਆ, ਵਧੀਕੀ ਕਰਦੇ ਆ, ਤਾਂ ਫਿਰ ਅਸੀਂ ਗੱਲ ਕਿਹਦੇ ਨਾਲ ਕਰਾਂਗੇ? ਆਪਸ 'ਚ ਮਰ ਖੱਪ ਕੇ ਰਹਿ ਜਾਂਗੇ ਜਾਂ ਇਹਨਾਂ ਤੱਕ ਗੱਲ ਕਰਾਂਗੇ? ਜਦੋਂ ਇਹਨਾਂ ਤੱਕ ਗੱਲ ਕਰਦੇ ਆ ਤਾਂ ਇਹ ਸਾਡੀ ਗੱਲ ਨੂੰ ਤੋਲਦੇ ਨਹੀਂ।
ਸਰ, ਜਦੋਂ ਤੁਸੀਂ ਪੋਜੈਸ਼ਨ ਲਿਆਈ, ਕੀ ਕਮਿਟਮੈਂਟ ਸੀ ਬਿਲਡਰ ਦੀ ਤੁਹਾਡੀ?
ਕਮਿਟਮੈਂਟ ਸਰ ਦੇਖੋ, ਬਹੁਤ ਸਾਰੀ ਚੀਜ਼ਾਂ ਤਾਂ ਐਸੀਆਂ ਸੀਗੀਆਂ, ਕਈ ਵਰਬਲ ਸਬਜ਼ ਖਾਬ ਦਿਖਾਉਂਦੇ ਆ, ਕਈ ਰਿਟਨ ਦੇ ਵਿੱਚ ਇਹ ਹੁੰਦਾ ਕਿ ਵੀ ਤੁਹਾਨੂੰ ਜੀ ਅਸੀਂ ਤੁਹਾਨੂੰ ਅਸੀਂ ਕਲੱਬ ਹਾਊਸ ਦੇਵਾਂਗੇ।
ਇਹ ਦੇਖੋ ਸਰ, ਇਹ ਦੇਖੋ, ਇਹ ਤੇ ਸਭ ਤੋਂ ਵੱਡੀ ਕਮਿਟਮੈਂਟ ਸੀ, ਪੱਚੀ ਹਜ਼ਾਰ ਸਕੁਅਰ ਫੁੱਟ ਦਾ ਕਲੱਬ ਹਾਊਸ ਦਿਆਂਗੇ, ਤਾਂ ਦਿੱਤਾ ਸਾਨੂੰ ਕੀ? ਪੰਜਾਹ ਪਰਸੈਂਟ ਏਰੀਏ ਦੇ ਵਿੱਚ ਨਾ ਸੇਲਜ਼ ਆਫਿਸ ਖੋਲ੍ਹਿਆ ਹੋਇਆ।
ਹੈ ਹੀ ਨਹੀਂ, ਉਹ ਵੀ ਬੰਦ ਪਿਆ।
ਨਹੀਂ ਨਹੀਂ, ਸੇਲ ਆਫ
ਜੇਕਰ ਜੇਕਰ ਸੇਲਜ਼ ਆਫਿਸ ਦੇ ਵਿੱਚ ਓਡੀ ਬਿਲਡਿੰਗ ਆਪਾਂ ਬਾਹਰ ਕਿਤੇ ਕਿਰਾਏ ਤੇ ਲਈਏ ਤੇ ਮੇਰਾ ਖਿਆਲ ਆ ਵੀ ਦੋ ਤਿੰਨ ਲੱਖ ਰੁਪਏ ਮਹੀਨੇ ਤੋਂ ਘੱਟ ਸ਼ਾਇਦ ਹੀ ਮਿਲੇ ਆਪਾਂ ਨੂੰ। ਸਾਰੀ ਸੇਲਜ਼ ਇਹਨਾਂ ਜਿੰਨੇ ਇੱਥੇ ਅਹ, ਬਣਾਏ ਆ ਅਪਾਰਟਮੈਂਟਸ, ਸਾਰੇ ਉੱਥੇ ਬੈਠ ਕੇ ਸੇਲ ਕੀਤੇ ਆ, ਬਾਹਰੋਂ ਕੋਈ ਐਂਟਰ ਨਹੀਂ ਕੀਤਾ ਜਾਂਦਾ, ਕਰ ਦਿੱਤਾ ਜਾਂਦਾ। ਫਿਰ ਬਾਕੀ ਦਾ ਜੋ ਪੰਜਾਹ ਪਰਸੈਂਟ ਸਾਡੇ ਲਈ ਬਚਿਆ, ਜਿੱਥੇ ਇਹਨਾਂ ਨੇ ਸੁਵਿਧਾਵਾਂ ਦਿੱਤੀਆਂ, ਜੂਨ ਮਹੀਨੇ ਤੋਂ, ਪੰਜ ਜੂਨ ਤੋਂ ਉਹਦੇ ਵਿੱਚੋਂ ਵੀ ਪੰਜਾਹ ਪਰਸੈਂਟ ਜਿਹੜਾ ਬੰਦ ਪਿਆ, ਕਿਉਂਕਿ ਅੱਗ ਲੱਗ ਗਈ ਸੀ ਉੱਥੇ।
ਪੰਜ ਜੂਨ ਦੋ ਹਜ਼ਾਰ ਚੌਵੀ
ਅੱਗ ਲੱਗਣ ਤੋਂ ਬਾਅਦ ਇਹਨਾਂ ਨੇ ਅੱਜ ਤੱਕ ਉਹਦਾ ਕੁਝ ਵੀ ਸੁਧਾਰ ਨਹੀਂ ਕੀਤਾ, ਉਹਨੂੰ ਅਹ, ਬਣਵਾਇਆ ਹੀ ਨਹੀਂ ਹੈ।
ਉੱਥੇ ਕੋਈ ਸ਼ਾਰਟ ਸਰਕਟ ਹੋਇਆ।
ਗੈਸਟ ਹਾਊਸ
ਹਾਂਜੀ,
ਦੂਸਰੀ ਗੱਲ, ਕੋਈ ਇਹਨਾਂ ਦਾ ਐਗਰੀਮੈਂਟ ਨਹੀਂ ਸਾਡੇ ਨਾਲ ਵੀ ਇਹਨਾਂ ਸਾਡੇ ਕੋਲ ਉਹਦੇ ਚਾਰਜਸ ਲੈਣੇ ਆ, ਕਿਉਂਕਿ ਇਹਨਾਂ ਵਨ ਟਾਈਮ ਸਾਡੇ ਕੋਲੋਂ ਇੱਕ ਡੇਢ ਲੱਖ ਰੁਪਈਆ ਪਲੱਸ ਜੀਐਸਟੀ, ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਇਹ ਸਤੱਤਰ ਹਜ਼ਾਰ ਰੁਪਇਆ ਇਹਨਾਂ ਨੇ ਮੈਂਬਰਸ਼ਿਪ ਫੀ ਲਈ ਹੋਈ ਹੈ,
ਆਹ ਦੇਖੋ, ਇਹ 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 ਰਸੀਦਾਂ ਜੀ, ਇਹ ਇਹਦੇ ਵਿੱਚ ਉਹਨਾਂ ਚਾਰਜਸ ਪਾਏ ਹੋਏ ਆ, ਕਲੱਬ ਹਾਊਸ ਚਾਰਜਸ ਪਾਏ ਹੋਏ ਆ ਅਹ ਸਾਡੇ ਮੈਂਬਰਸ਼ਿਪ ਦੇ। ਈਵਨ then ਸਾਡੇ ਕੋਲੋਂ ਨੌ ਸੌ ਨੱਬੇ ਨੌ ਸੌ ਨੜਿਨਵੇਂ ਰੁਪਈਏ ਪਲੱਸ ਜੀਐਸਟੀ, ਉਹ
ਬਾਰਾਂ ਸੌ ਰੁਪਏ ਪਲੱਸ ਹਰ ਮਹੀਨੇ।
ਗਿਆਰਾਂ ਸੌ ਅੱਸੀ ਰੁਪਏ ਲੈਂਦੇ ਕਲੱਬ ਦੀ ਮੇਨਟੇਨੈਂਸ ਦੇ ਨਾਲ।
ਹਰ ਮਹੀਨੇ ਗਿਆਰਾਂ ਸੌ ਅੱਸੀ ਰੁਪਏ ਸਾਡੇ ਕੋਲੋਂ ਇਹ ਉਹ ਵੀ ਚਾਰਜ ਕਰਦੇ ਆ। ਜੇ ਅਸੀਂ ਇਹਨਾਂ ਨੂੰ ਲਿਖਦੇ ਆ, ਉਹ ਕਹਿੰਦੇ ਜੀ ਇਹਨੂੰ ਚਲਾਉਣਾ ਤੇ ਹੈ। ਫਿਰ ਸਾਨੂੰ ਇਹ ਦੱਸੋ ਕਿ ਜਿਹੜਾ ਸਾਡੇ ਕੋਲੋਂ ਡੇਢ ਲੱਖ ਰੁਪਏ ਇਹਨਾਂ ਪਹਿਲਾਂ ਲੈ ਲਿਆ, ਉਹ ਕਾਹਦੇ ਵਾਸਤੇ ਲਿਆ? ਔਰ ਰਜਿਸਟਰੀ ਇਹਨਾਂ ਦੇ ਨਾਂ ਤੇ, ਮਾਲਕ ਇਹ, ਤੇ ਸਾਡਾ ਕੀ ਹੈ ਉੱਥੇ?
ਅਸੀਂ ਹਮੇਸ਼ਾ ਇਹਨਾਂ ਨੂੰ ਇਹੀ ਪੁੱਛਦੇ ਰਹੇ।
ਹਾਂ, ਬਿਜਲੀ ਸਾਡੀ ਫੂਕਦੇ, ਉਹ ਸਾਡੇ ਨਾਂ ਪੈਂਦਾ ਸਾਰਾ ਕੁਝ ਖਰਚਾ ਉਹਦਾ।
ਹਾਂ, ਜਿਹੜਾ ਇਹਨਾਂ ਦਾ ਕਲੱਬ ਹਾਊਸ ਜਿਹਦੇ ਚ ਇਹਨਾਂ ਨੇ ਜਿਹਦੇ ਚ ਇਹਨਾਂ ਨੇ ਜਿਹਦੇ ਇੱਕ ਮਿੰਟ ਸਰ, ਇੱਕ ਜਿਹਦੇ
ਇੱਕ ਮੇਨ ਮੁੱਦਾ ਹੈ, ਇੱਕ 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 ਮੇਨ ਮੁੱਦਾ ਮੇਰੇ ਦਿਮਾਗ 'ਚ ਜਿਹੜਾ ਆ ਰਿਹਾ ਵੀ ਇਹਨਾਂ ਨੇ ਜਦੋਂ ਬਿਲਡਿੰਗਾਂ ਪਾਸ ਕਰਾਈਆਂ, ਇੱਕ ਗੈਸਟ ਪਾਰਕਿੰਗ ਦਾ ਜ਼ੋਨ ਏਰੀਆ ਅਲਾਟ ਕੀਤਾ ਸੀ ਵੀ ਇਹ ਗੈਸਟ ਪਾਰਕਿੰਗ ਗੱਡੀਆਂ ਲੱਗਣਗੀਆਂ ਸਾਰੀਆਂ, ਉਹਨਾਂ ਨੇ ਉਹ ਗੈਸਟ ਪਾਰਕਿੰਗਾਂ ਵੀ ਵੇਚ ਦਿੱਤੀ।
ਕੋਈ ਗੈਸਟ ਪਾਰਕਿੰਗ ਨਹੀਂ ਆਉਂਦੀ।
ਰੈਂਟ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਲਗਭਗ ਤਿੰਨ ਸਾਲ ਤੋਂ ਉੱਪਰ ਹੋ ਚੁੱਕਿਆ ਜੀ। ਦੋ ਹਜ਼ਾਰ ਇੱਕੀ ਵੀ ਫਰਵਰੀ ਦੀ ਗੱਲ ਕਿ ਨਹੀਂ, ਕੋਈ ਕੰਟਰੋਲ ਨਹੀਂ ਕੋਈ। ਇੱਕ ਕਹਿੰਦੇ ਜੀ ਅਸੀਂ ਉਹਨਾਂ ਨੂੰ ਨੋਟਿਸ ਭੇਜ ਨੋਟਿਸ ਭੇਜ ਕੇ ਤੁਸੀਂ ਉਹਨਾਂ ਨੂੰ ਕੋਈ ਪੀਨਲਾਈਜ਼ ਜਾਂ ਕੋਈ ਉਹ ਅਗਲਾ ਕਹਿੰਦੇ ਉਹ ਨੋਟਿਸ ਕੀ ਹੁੰਦਾ ਜੀ? ਉਹ ਮੇਲ ਹੁੰਦੀ ਹੈ, ਉਹ ਮੇਲ ਭੇਜਦੀ ਕਿ ਵੀ ਤੁਸੀਂ ਹੁਣ ਉਹ ਅਗਲਾ ਉਹਦੇ ਨਾਲ ਅਬਾਈਡ ਕਰੇ ਚਾਹੇ ਨਾ ਕਰੇ, ਉਹਦੀ ਮਰਜ਼ੀ ਹੈ। ਇਹ ਉਸ ਤੋਂ ਬਾਅਦ ਅਗਲੀ ਸੂਹ ਨਹੀਂ ਲੈਂਦੇ।
ਬਿਲਡਿੰਗ ਪਾਸ ਕਰਾਈ ਹੈ ਤਾਂ ਇਹਨਾਂ ਨੇ ਦਿਖਾਈ ਹੈ।
ਉਹ ਰੇਰਾ ਰੇਰਾ ਦਾ ਇੱਕ ਐਕਟ ਹੈ ਜੀ। ਰੇਰਾ ਦੇ ਐਕਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਵੀ ਦਸ ਪਰਸੈਂਟ ਆਫ ਦੀ ਜਿਹੜੀ ਇੱਕ ਰੇਸ਼ੋ ਹੁੰਦੀ ਹੈ, ਉਹਦੇ 'ਚ ਤੁਹਾਨੂੰ ਦਸ ਪਰਸੈਂਟ ਸਰਫੇਸ ਗੈਸਟ ਪਾਰਕਿੰਗ ਰੱਖਣੀ ਹੁੰਦੀ ਹੈ। ਇਹ ਉਹ ਰੇਰਾ ਦੇ ਨਾਲ ਵੀ ਇਹ ਨਾਨ ਕੰਪਲਾਈਂਟ ਕਰ ਰਹੇ।
ਤੁਸੀਂ ਰੇਰਾ ਨੂੰ ਅਪਰੋਚ ਕੀਤਾ?
ਰੇਰਾ ਨੂੰ ਕਰ ਰਹੇ ਜੀ, ਕਰ ਰਹੇ।
ਇੱਕ ਸਰ ਇਹ ਵੇਖੋ, ਸਭ ਤੋਂ ਵੱਡੀ, ਇਹਨਾਂ ਨੇ ਸਾਨੂੰ ਟਾਵਰ ਟੂ ਦਿੱਤਾ, ਇਹਦੇ ਅੱਗੇ ਗ੍ਰੀਨ ਏਰੀਆ ਦਿਖਾਇਆ ਵੀ ਇਹ ਗ੍ਰੀਨ ਏਰੀਆ ਹੈ ਜੀ। ਉਹਦੇ ਵਾਸਤੇ ਨਾ ਸਾਡੇ ਕੋਲ ਪੀਐਲਸੀ ਚਾਰਜ ਸੀ, ਲੇਕਿਨ ਕੀਤਾ ਕਿ ਇੱਥੇ ਲਿਆ ਕੇ ਬਾਸਕਟਬਾਲ ਦੀ ਗਰਾਊਂਡ ਬਣਾ ਦਿੱਤੀ। ਹੁਣ ਬੱਚੇ ਖੇਡਦੇ ਆ, ਚਲੋ ਸਾਡੇ ਹੀ ਬੱਚੇ ਆ, ਲੇਕਿਨ ਸ਼ੋਰ ਤੇ ਮਚਾਉਂਦੇ, ਅਸੀਂ ਬੱਚਿਆਂ ਨੂੰ ਰੋਕ ਨਹੀਂ ਸਕਦੇ। ਰਾਤ ਨੂੰ ਉੱਥੇ ਲੇਟ ਆਵਰਸ ਤੱਕ ਲਾਈਟਾਂ ਜਗਦੀਆਂ, ਸਾਡੇ ਬਹੁਤ ਸਾਰੇ ਜਿਹੜੇ ਰੈਜ਼ੀਡੈਂਟਸ ਨੇ ਉਹ ਉਸ ਤੋਂ ਇਫੈਕਟ ਹੁੰਦੇ ਆ। ਇਹਨਾਂ ਨੂੰ ਕਈ ਵਾਰ ਕਿਹਾ ਵੀ ਜਾਂ ਤੇ ਇਹਦੀਆਂ ਲਾਈਟਾਂ ਟਾਈਮਲੀ ਬੰਦ ਕਰ ਦਿਓ ਜਾਂ ਦੂਸਰੇ ਪਾਸੇ ਨੂੰ ਕਰ ਦਿਓ, ਕੋਈ ਨਹੀਂ ਸੁਣਵਾਈ। ਨਾ ਇਹਨਾਂ ਦੇ ਐਗਰੀਮੈਂਟ ਦੇ ਵਿੱਚ ਦੇਖੋ, ਇਹ ਕਲਾਜ਼ ਹੈ, ਇਹ ਕਲੀਅਰ ਲਿਖਿਆ ਹੋਇਆ, "The allottee agrees that if due to any change in the layout plan, the apartment ceases to be in a preferred location, the promoter shall be liable to refund only the amount of preferential location location charges." ਉਹ ਹੁਣ ਸਾਨੂੰ ਨਾ ਇਹਨਾਂ ਰਿਫੰਡ ਕੀਤੇ ਆ ਜੀ ਤੇ ਨਾ ਹੀ ਸਰ ਉੱਥੋਂ ਇਹ ਗਰਾਊਂਡ ਚੱਕ ਰਹੇ।
ਕਿੰਨੀ ਕਿੰਨੇ ਕੀਤੇ ਪੀਐਲਸੀ?
ਪੀਐਲਸੀ ਆਪਣੀ ਉਹ ਮੇਰੇ ਸਾਡੇ ਟ੍ਰੇਨ ਕਰ ਰਹੇ ਆ ਤਕਰੀਬਨ ਜੋ ਸੁਣਨ ਚ ਆਇਆ ਵੀ ਇਹ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਹੋ ਰਿਹਾ, ਕੋਈ ਹਾਈਲਾਈਟ ਨਹੀਂ ਕਰ ਰਿਹਾ।
ਸਾਢੇ ਤਿੰਨ ਸੌ।
ਜਿਹੜੀ ਇਹ ਫਰੈਂਚਾਈਜ਼ੀ ਐਗਰੀਮੈਂਟ ਕਹਿੰਦੇ ਆ, ਉਹਨੂੰ ਨਾਂ ਦਿੱਤਾ ਹੋਇਆ, ਇੱਕ ਸਿੰਗਲ ਮੀਟਰ ਲਾ ਦਿੰਦੇ ਆ। ਉਹ ਤੋਂ ਬਿਲਡਰ ਜਿਹੜਾ ਹੈ ਕਿ ਜੋ ਮਨਮਾਨੀ ਕਰੀ ਜਾਂਦਾ। ਬਿਜਲੀ ਬੋਰਡ ਕੋਲ ਵੀ ਸ਼ਾਇਦ ਪਾਵਰਸ ਨਹੀਂ ਦਿੱਤੀਆਂ ਸਰਕਾਰ ਨੇ ਵੀ ਉਹ ਚੈੱਕ ਚੈੱਕ ਕਰਦੇ ਹੋਣ। ਅਸੀਂ ਜਦ ਦੇ ਇੱਥੇ ਆਏ ਆ, ਅੱਜ ਤੱਕ ਬਿਜਲੀ ਬੋਰਡ ਦਾ ਕੋਈ ਨੁਮਾਇੰਦਾ ਚੈੱਕ ਕਰਕੇ ਨਹੀਂ ਗਿਆ ਜਿੱਥੋਂ ਪਤਾ ਲੱਗ ਸਕੇ ਵੀ ਇਹ ਸਾਡੇ ਨਾਲ ਕੀ ਕਰ ਰਹੇ ਆ। ਮਿਸਯੂਜ਼ ਉਹਦਾ ਬਹੁਤ ਜ਼ਿਆਦਾ ਹੋ ਰਿਹਾ। ਅਸੀਂ ਤਾਂ ਪ- ਬੇਨਤੀ ਇਹੀ ਕਰਾਂਗੇ ਵੀ ਇਹੋ ਜਿਹੀਆਂ ਫਰੈਂਚਾਈਜ਼ੀਆਂ ਜਿਹੜੀਆਂ ਸਾਨੂੰ ਨਹੀਂ ਚਾਹੀਦੀਆਂ, ਕਾਈਂਡਲੀ ਇਹ ਕਿਤੇ ਹੋਰ ਦੇਸ਼ਾਂ 'ਚ ਦਿਓ ਜਿੱਥੇ ਲੋਕ ਅੱਛੇ ਨੇ, ਜਿੱਥੇ ਕੁਝ ਪਬਲਿਕ ਦਾ ਸੋਚਿਆ ਜਾਂਦਾ। ਜਿੱਥੇ ਪਬਲਿਕ ਨੂੰ ਲੁੱਟਿਆ ਜਾਂਦਾ, ਉੱਥੇ ਇਹੋ ਜਿਹੀਆਂ ਫਰੈਂਚਾਈਜ਼ੀਆਂ ਨਾ ਦਿੱਤੀਆਂ ਜਾਣ। ਅੱਗੇ ਤੋਂ ਵੀ ਇਹੋ ਜਿਹੇ ਕੰਮ ਕਰਨ ਲੱਗੇ ਸਰਕਾਰ ਧਿਆਨ ਰੱਖੇ ਪਲੀਜ਼।
ਤੁਸੀਂ ਕਹਿੰਦੇ ਕੰਜ਼ਿਊਮਰ ਕੋਰਟ ਵਾਲਾ ਪਾਸਾ ਨਹੀਂ ਸੋਚਦੇ, ਜਿਹੜੀਆਂ ਤੁਹਾਨੂੰ ਫੈਸਿਲਿਟੀ ਉਹਨਾਂ ਨੇ ਕਿਹਾ ਸੀ ਉਹ ਦੇ ਨਹੀਂ ਰਹੇ।
ਸਰ ਫਰੈਂਚਾਈ ਅਸੀਂ ਸਰ ਪਹਿਲਾਂ ਇਹ ਸੋਚਿਆ ਵੀ ਪਬਲਿਕ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਕੀਤਾ ਜਾਵੇ।
ਇਹ ਤਾਂ ਠੀਕ ਠੀਕ ਹੈ, ਮਤਲਬ ਤੁਸੀਂ ਕੰਜ਼ਿਊਮਰ
ਉਹ ਤਾਂ ਸਰ ਪ੍ਰੋਸੈਸ ਜਿਹੜਾ ਲੈਂਥੀ ਹੈ।
ਲੱਗਣ ਮੈਨੂੰ ਨਹੀਂ ਨਹੀਂ, ਕੰਜ਼ਿਊਮਰ ਕੋਰਟ ਦਾ ਤਾਂ ਬਹੁਤ
ਨਹੀਂ, ਉਹ ਜਾ ਰਹੇ ਆ ਸਰ, ਜਾ ਰਹੇ ਨੇ।
ਜਾ ਰਹੇ ਵੈਸੇ ਗਏ।
ਕੰਜ਼ਿਊਮਰ ਕੋਰਟ ਦਾ ਪ੍ਰੋਸੈਸ ਤਾਂ ਬਿਲਕੁਲ ਨੀਰਸਟ ਹੈ।
ਐਸ ਟੀ ਪੀ
ਸਰ ਕੀਤਾ ਸਾਡੇ ਜਿਸ ਤਰ੍ਹਾਂ ਐਸਟੀਪੀ ਦਾ ਇਸ਼ੂ ਸੀਗਾ ਸਰ, ਐਸਟੀਪੀ ਇਹਨਾਂ ਨੇ ਬਿਲਕੁਲ ਸਾਡੇ ਰੈਜ਼ੀਡੈਂਟਸ ਦੇ ਨਾਲ ਹੀ ਲਾਤੀ।
ਉਹ ਤਾਂ ਤੁਹਾਡੇ ਦੋ ਤਰੀਕਾਂ ਦੇ ਵਿੱਚ ਫਾਈਨਲ।
ਉੱਥੋਂ ਇਹੋ ਜਿਹੀ ਸਮੈਲ ਉੱਠਦੀ ਹੈ, ਸਾਡੇ ਰੈਜ਼ੀਡੈਂਟ ਜਿਹੜੇ ਬਹੁਤ ਤੰਗ ਨੇ, ਸੌਣਾ ਵੀ ਔਖਾ ਗਰਮੀਆਂ ਦੇ ਵਿੱਚ ਤਾਂ ਇੰਨੀ ਜ਼ਿਆਦਾ ਸਮੈਲ ਆ, ਜਦੋਂ ਹਵਾ ਉਧਰ ਨੂੰ ਵਗਦੀ ਆ।
ਪੰਦਰਾਂ ਤੋਂ ਪੰਦਰਾਂ ਤੋਂ ਵੀਹ ਮੀਟਰ ਦੀ ਦੂਰੀ ਤੇ ਜੀ ਟਾਵਰ ਸੱਤ ਹੈ ਇੱਕ ਸਾਡੇ ਉੱਥੇ, ਉਹਦੇ ਜੋ ਰੈਜ਼ੀਡੈਂਟ ਜਿੱਤ ਵੀ ਗਏ ਆ।
ਹਾਂ, ਉਹਦਾ ਕੇਸ ਪਾਇਆ ਜੀ ਕੰਜ਼ਿਊਮਰ ਫੋਰਮ ਦੇ ਵਿੱਚ ਕੇਸ ਜਿੱਤ ਗਏ ਜੀ। ਇਹਨਾਂ ਹੁਣ ਉੱਪਰ ਅਪੀਲ ਪਾਤੀ, ਬਜਾਏ ਇਹਦੇ ਵੀ ਉਹਨੂੰ ਠੀਕ ਕਰਨ, ਉਹ ਕਹਿੰਦੇ ਆ ਜੀ ਅਗਲਾ ਆਊਗਾ ਜਦੋਂ ਜਿਹੜਾ ਸੈਕੰਡ ਫੇਜ਼ ਆਏਗਾ, ਉਹਦੇ ਵਿੱਚ ਉਹਨੂੰ ਇੰਸਟਾਲ ਕਰਾਂਗੇ।
ਨਹੀਂ, ਕੰਜ਼ਿਊਮਰ ਕੋਰਟ ਨੇ ਤੁਸੀਂ ਮੈਂ ਕਿ ਹੋ ਗਿਆ ਮੁਕਾਬਲਾ।
ਉਹ ਕਹਿੰਦੇ ਜੀ ਇਹਨਾਂ ਨੇ ਉੱਥੇ ਕਹਿ ਦਿੱਤਾ ਸਰ ਅਸੀਂ ਬਣਾ ਰਹੇ ਹਾਂ, ਉਹ ਕਹਿੰਦੇ ਠੀਕ ਹੈ, ਓਕੇ ਕਰੋ।
ਇਹਨਾਂ ਉਹ ਉਹਦੇ ਚ ਕੀ ਹੋਇਆ ਕਿ ਗਮਾਡਾ ਪਾਰਟੀ ਨਹੀਂ ਬਣੀ ਸੀ, ਪਾਰਟੀ ਨਹੀਂ ਬਣੀ ਸੀ ਉਹਦੇ 'ਚ। ਉਹ ਤਾਂ
ਸਰ, ਮੈਨੂੰ ਐਂ ਲੱਗਦਾ।
ਕਰ ਰਹੇ ਸਰ, ਉਹ ਵੱਖਰੇ ਤੌਰ ਤੇ ਕਰ ਰਹੇ ਹਾਂ।
ਕਰ ਰਹੇ ਜੀ, ਕਰ ਰਹੇ ਜੀ। ਇੱਕ ਇੱਥੇ ਇਹਨਾਂ ਨੇ ਕੀ ਕੀਤਾ ਜੀ, ਇੱਕ ਅ, ਬੜੀ ਇੱਕ ਕਾਮਨ ਜੀ ਬੇਸਿਕ ਨੈਸੈਸਿਟੀ ਹੈ ਜੀ, ਪੂਰੇ ਕਾਮਨ ਏਰੀਆ ਦੇ ਵਿੱਚ ਇਹਨਾਂ ਨੇ ਇੱਕ ਵਾਸ਼ਰੂਮ ਬਣਾਇਆ ਹੋਇਆ। ਉਹਦੇ ਵਿੱਚ ਹੁਣ ਸਾਡੇ ਉੱਥੇ ਜ- ਅ, ਘੱਟੋ ਘੱਟ ਤੀਹ ਦਾ ਗਾਰਡ ਹੈ ਜੀ, ਤੇਤੀ ਪੈਂਤੀ ਦਾ ਗਾਰਡ ਹੈਗੇ ਆ, ਫਿਰ ਦਸ ਬਾਰਾਂ ਦੇ ਆਸ-ਪਾਸ ਇਹਨਾਂ ਦੇ ਕੋਲ ਹਾਰਟੀਕਲਚਰ ਦਾ ਸਟਾਫ ਹੈ, ਫਿਰ ਇਹਨਾਂ ਦੀ ਆਪਣੀ ਹਾਊਸਕੀਪਿੰਗ ਦਾ ਅਲੱਗ, ਫਿਰ ਜਿਹੜੇ ਲੋਕ ਆਉਂਦੇ ਜਾਂਦੇ ਲੋਕ ਹੈ, ਕੋਈ ਡਿਲੀਵਰੀ ਵਾਲੇ ਆ ਗਏ, ਹੋਰ ਆ ਗਏ ਕੋਈ, ਇਹਨਾਂ ਨੇ ਇੱਕੋ ਹੀ ਗੇਟ ਨੰਬਰ ਦੋ ਦੇ ਉੱਤੇ ਇੱਕ ਵਾਸ਼ਰੂਮ ਬਣਾਇਆ। ਇਹਨਾਂ ਨੂੰ ਇੰਨੀ ਕਿ ਫੰਡਾਮੈਂਟਲ ਰਾਈਟ ਸੀ ਬੰਦਿਆਂ ਦਾ ਰੈਜ਼ੀਡੈਂਟ, ਜੇ ਤੁਸੀਂ ਪਲੈਨਿੰਗ ਕਰ ਰਹੇ ਜਦੋਂ ਤਾਂ ਤੁਸੀਂ ਘੱਟੋ ਘੱਟ ਇੱਕ ਲੋਕੈਲਿਟੀ ਇੱਕ ਦੋ ਤਿੰਨ ਸਪੌਟ ਤਾਂ ਬਣਾ ਦਿੰਦੇ। ਹੁਣ ਜਿਵੇਂ ਉੱਥੇ ਸੀਨੀਅਰ ਸਿਟੀਜ਼ਨ ਆਉਂਦੇ ਆ, ਜਿਹਨਾਂ ਉਹ ਅੰਕਲ ਆਂਟੀ ਵੱਡੀ ਉਮਰ ਦੇ ਆਉਂਦੇ ਆ ਜਾਂ ਛੋਟੇ ਬੱਚੇ ਵੀ ਆਉਂਦੇ ਆ ਛੇ ਸੱਤ ਸਾਲ ਦੇ, ਹੁਣ ਉਹ ਲਿਫਟਾਂ ਦੀ ਪ੍ਰੋਬਲਮ ਇੰਨੀ ਹੁੰਦੀ ਹੈ ਕਿ ਲਿਫਟਾਂ ਕਈ ਵਾਰੀ ਅਟਕ ਜਾਂਦੀਆਂ, ਸਟਕ ਹੋ ਜਾਂਦੀਆਂ, ਕੋਈ ਸਿਆਣਾ ਬੰਦਾ ਵੀ ਕਈ ਵਾਰੀ ਘਬਰਾ ਜਾਂਦਾ।
ਬੜੀ ਵਾਰੀ ਇਸ ਤਰ੍ਹਾਂ
ਤੇ ਉਹਦੇ 'ਚ ਕੀ ਹੁੰਦਾ ਕਿ ਵੀ ਹੁਣ ਬੰਦੇ ਨੂੰ ਪਲਾਨ ਕਰਨਾ ਪੈਂਦਾ ਕਿ ਵੀ ਮੈਂ ਨੀਚੇ ਜਾਣਾ ਕਿੰਨੀ ਦੇਰ ਤੱਕ ਵਾਸਤੇ, ਤੇ ਮੈਂ ਕੋਈ ਮੈਨੂੰ ਇੱਦਾਂ ਦੀ ਕੋਈ ਦਿੱਕਤ ਆ ਜਾਏ ਤਾਂ ਫਿਰ ਬੰਦੇ ਨੂੰ, ਬੱਚੇ ਨੂੰ ਵੀ ਉੱਪਰ ਜਾਣਾ ਪਊਗਾ ਆਪਦੇ ਘਰੇ ਜਾਣ, ਵਾਸ਼ਰੂਮ ਜਾਣਾ ਹੈਗਾ, ਤੇ ਜੇ ਕੋਈ ਸਿਆਣਾ ਬਿਆਣਾ ਬੰਦਾ ਹੈਗਾ ਵੱਡੀ ਉਮਰ ਦਾ ਸੱਤਰ ਪਝੱਤਰ ਦਾ ਸੀਨੀਅਰ ਜਿਹੜਾ, ਉਹਨਾਂ ਨੂੰ ਵੀ ਫਿਰ ਉੱਪਰ ਜਾਣਾ ਪੈਂਦਾ ਹੈਗਾ, ਕਿਉਂਕਿ ਤੁਸੀਂ ਕੋਈ ਬੇਸਿਕ ਐਮਿਨਿਟੀਜ਼ ਹੀ ਨਹੀਂ ਪੂਰੀਆਂ ਕੀਤੀਆਂ ਇਹਨਾਂ ਨੇ।
ਸਿਕਿਉਰਿਟੀ ਲੈਪਸਸ ਵੀ ਬਣਿਆ, ਪਿੱਛੇ ਕਾਰ ਚੋਰੀ ਹੋ ਗਈ ਉੱਥੇ ਬੇਸਮੈਂਟ 'ਚ।
ਆਹ ਸਤੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ ਜੀ, ਜਿਹੜੀ ਕਾਰ 'ਚ ਮਰਸੀਡੀਜ਼ ਬ੍ਰਾਂਡ ਦੀ ਕਾਰ ਚੋਰੀ ਹੋ ਗਈ, ਲੋਕ ਬਾਹਰੋਂ ਦੀ ਪੈਦਲ ਆਏ, ਉਹਨਾਂ ਨੇ ਆਪੇ ਸਾਰਾ ਕੈਮਰੇ 'ਚ ਅਸੀਂ ਰਾਤ ਨੂੰ ਦੋ ਦੋ ਵਜੇ ਤੱਕ ਬੈਠ ਕੇ ਅਸੀਂ ਚੈੱਕ ਕੀਤਾ ਹੈਗਾ। ਮਰਸੀਡੀਜ਼ ਕਾਰ ਵੀ ਚੋਰੀ ਕਰਕੇ ਗੱਡੀ ਕੱਢ ਕੇ ਲੈ ਗਏ, ਇਹਨਾਂ ਨੂੰ ਪਤਾ ਹੀ ਨਹੀਂ ਹੈ। ਬਾਅਦ 'ਚ ਪੋਸਟਮਾਰਟਮ ਹੋਈ ਜਾਂਦਾ ਉਹਨਾਂ ਚੀਜ਼ਾਂ ਦਾ।
ਸਰ, ਪਰ ਰੈਜ਼ੀਡੈਂਸ ਨੂੰ, ਇੱਕ ਫੈਮਿਲੀ ਨੂੰ ਕਿੰਨਾ ਤੁਸੀਂ ਕਹਿ ਰਹੇ ਹੋ ਕਿ ਬਰਡਨ ਪੈ ਰਿਹਾ ਹੈ ਜਿਹੜਾ ਦੂਸਰੇ ਤੁਸੀਂ ਕਹਿ ਰਹੇ ਹੋ?
ਮੋਟਾ ਮੋਟਾ ਜੀ ਅੱਠ ਸੱਤ ਤੋਂ ਅੱਠ ਹਜ਼ਾਰ ਦੇ ਆਸ-ਪਾਸ ਮਹੀਨੇ ਦਾ ਪੈਂਦਾ। ਹਾਂ,
ਲੱਖ ਰੁਪਏ।
ਇਹਦੇ 'ਚ ਹਜੇ
ਯਾਨੀ ਉਹ ਆ ਜਿਹੜੇ ਜਿਹੜੇ ਐਜ਼ ਪਰ
ਦਸ ਦਸ ਲੱਖ।
ਹਾਂਜੀ
ਰੂਲਸ ਆ, ਠੀਕ ਹੈ, ਜਿਹੜੇ ਅੰਦਰ ਜਿਸ ਤਰ੍ਹਾਂ ਹੁਣ ਲੋਡ ਦੀ ਐਕਸੈਸ ਚਾਰਜਿੰਗ ਕਰ ਕਰ ਰਹੇ ਆ, ਉਹ ਪਤਾ ਨਹੀਂ ਕਿੰਨੇ ਕੁ ਹੋਣਗੇ ਅੰਦਰ। ਜਿਸ ਤਰ੍ਹਾਂ ਹੁਣ ਸਾਡੇ ਨੋਨ ਟੈਸਟਡ ਮੀਟਰ ਲੱਗੇ ਹੋਏ ਆ, ਉਹਦੇ ਤੇ ਕੀ ਹੋ ਰਿਹਾ, ਉਹਦੇ ਬਾਰੇ ਸਾਨੂੰ ਨਹੀਂ ਪਤਾ, ਕਿਉਂਕਿ ਕਿਸੇ ਦੇ ਕੋਈ ਮੀਟਰ ਟੈਸਟ ਹੋਏ ਨਹੀਂ। ਦੋ ਚਾਰ ਵੀ ਮੀਟਰ ਟੈਸਟ ਹੋ ਜਾਣ, ਪਤਾ ਲੱਗ ਸਕਦਾ ਵੀ ਦਸ ਪਰਸੈਂਟ ਫਾਸਟ ਚੱਲ ਰਿਹਾ ਜਾਂ ਸਲੋ ਚੱਲ ਰਿਹਾ, ਕੀ ਹੋ ਰਿਹਾ।
ਹੁਣ ਹੁਣ ਤੁਸੀਂ ਇਹ ਦੇਖੋ ਜੀ, ਆਪਣੇ ਸਲੈਬ ਹੁੰਦੀ ਹੈ, ਬਿਜਲੀ ਬੋਰਡ ਨੇ ਟੈਰਿਫ ਬਣਾਇਆ ਹੈਗਾ ਜੀ, ਜ਼ੀਰੋ ਤੋਂ ਸੌ ਯੂਨਿਟ ਖਪਤ ਹੋਣਗੇ ਤਾਂ ਜੀ ਸਪੋਜ਼ ਕਹਿ ਲਓ ਕਿ ਵੀ ਚਾਰ ਰੁਪਈਏ ਪਰ ਯੂਨਿਟ, ਸੌ ਤੋਂ ਤਿੰਨ ਸੌ ਹੋਣਗੇ ਤਾਂ ਜੀ ਕਹਿ ਲਓ ਪੰਜ ਰੁਪਈਏ, ਮੋਟਾ ਮੋਟਾ ਵੈਸੇ ਲੈ ਲਓ ਜੀ ਗੱਲ। ਜੇ ਤਿੰਨ ਸੌ ਤੋਂ ਉੱਪਰ ਹੋਣਗੇ ਜੀ ਤਾਂ ਛੇ ਰੁਪਈਏ। ਹੁਣ ਸਾਡਾ ਕੀ ਹੁੰਦਾ ਜੀ, ਅਸੀਂ ਜਿਵੇਂ ਕੋਈ ਬੰਦਾ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਕਰਾ ਪੰਦਰਾਂ ਦਿਨ ਦਾ ਕਰਾਉਂਦਾ, ਮਹੀਨੇ ਦਾ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਾਉਂਦਾ, ਰੀਚਾਰਜ ਕਰ ਰਿਹਾ, ਉਹਦਾ ਪੰਦਰਾਂ ਦਿਨ ਬਾਅਦ ਪੰਜ ਹਜ਼ਾਰ ਅਤੇ ਉਸ ਤੋਂ ਅਗਲੇ ਪੰਦਰਾਂ ਦਿਨ ਵੀ ਫਿਰ ਪੰਜ ਹਜ਼ਾਰ 'ਚ ਖਪਤ ਹੋ ਗਈ। ਤੇ ਜੇ ਟੈਰਿਫ ਅਲੱਗ-ਅਲੱਗ ਹੈ ਸਲੈਬ ਦਾ, ਜਿਵੇਂ ਪਹਿਲੇ ਦਸ ਦਿਨਾਂ ਦੇ ਵਿੱਚ ਮੈਂ ਸੌ ਯੂਨਿਟ ਖਪਤ ਕਰ ਲਏ ਤਾਂ ਮੇਰਾ ਮੀਟਰ ਹੌਲੀ ਚੱਲਣਾ ਚਾਹੀਦਾ, ਇੱਕ ਸਪੀਡ 'ਤੇ ਚੱਲਣਾ ਚਾਹੀਦਾ। ਜਦੋਂ ਸੌ ਤੋਂ ਤਿੰਨ ਸੌ ਆ ਗਏ ਤਾਂ ਮੀਟਰ ਦੀ ਖਪਤ ਜਿਹੜੀ ਉਹ ਜ਼ਿਆਦਾ ਹੋਣੀ ਚਾਹੀਦੀ, ਕਿਉਂਕਿ ਟੈਰਿਫ ਦੀ ਸਲੈਬ ਚੇਂਜ ਹੋ ਗਈ। ਜਦੋਂ ਤਿੰਨ ਸੌ ਤੋਂ ਬਾਅਦ ਹੈ ਅਤੇ ਜੇ ਪੱਚੀ ਤਰੀਕ ਤੋਂ ਬਾਅਦ ਮੈਂ ਪੰਜ ਦਿਨਾਂ ਦੇ ਵਿੱਚ ਜੇ ਮੈਂ ਤਿੰਨ ਸੌ ਤੋਂ ਉੱਪਰ ਯੂਨਿਟ ਦੇ ਹਿਸਾਬ ਨਾਲ ਮੈਨੂੰ ਚਾਰਜ ਹੋ ਰਿਹਾ ਤਾਂ ਮੀਟਰ ਮੇਰਾ ਹੋਰ ਤੇਜ਼ ਬਣਨਾ ਚਾਹੀਦਾ। ਉਹ ਸਾਨੂੰ ਸਮਝ ਹੀ ਨਹੀਂ ਆਉਂਦਾ ਇਹਨਾਂ ਦਾ ਕਿ ਵੀ ਇਹ ਮੀਟਰ ਚਾਰਜ ਕਿਵੇਂ ਹੋ ਰਿਹਾ। ਜੇ ਕੋਈ ਬੰਦੇ ਨੇ ਪੰਜ ਪੰਜ ਹਜ਼ਾਰ ਕਰਕੇ ਮਹੀਨੇ 'ਚ ਪੰਦਰਾਂ ਦਿਨ ਉਹਦੇ ਵਰਤੇ ਗਏ ਤਾਂ ਉਹ ਬਰਾਬਰ ਸਪੀਡ 'ਤੇ ਚੱਲਦਾ ਪਿਆ, ਉਹ ਕਿੱਦਾਂ ਚੱਲ ਰਿਹਾ ਸਾਡੀ ਸਮਝ ਤੋਂ ਬਾਹਰ ਹੈ ਕਿ ਵੀ ਉਹ ਸੱਤ ਰੁਪਏ ਦੇ ਹਿਸਾਬ ਨਾਲ ਹੀ ਰੋਜ਼ ਸਾਨੂੰ ਹਰ ਯੂਨਿਟ ਚਾਰਜ ਹੋ ਰਿਹਾ ਕਿ ਛੇ ਦੇ ਨਾਲ ਹੋ ਰਿਹਾ ਕਿ ਬਿਜਲੀ ਬੋਰਡ ਦੇ ਟੈਂਪਲੇਟ ਦੇ ਹਿਸਾਬ ਨਾਲ, ਟੈਰਿਫ ਦੇ ਹਿਸਾਬ ਨਾਲ ਕੰਪਲਾਇੰਸ ਫੋਲੋ ਹੋ ਰਹੀ ਹੈ। ਕੋਈ ਬਲੈਕ ਐਂਡ ਵਾਈਟ ਹੈ ਹੀ ਨਹੀਂ।
ਇੱਥੇ ਤਾਂ ਇਹ ਲੱਗਦਾ ਵੀ ਤੁਸੀਂ ਆਪਣੇ ਮਕਾਨ 'ਚ ਕਿਰਾਏ ਤੇ ਰਹਿ ਰਹੇ ਹੋ, ਨਾਟ ਸਮ ਇੰਨਾ ਖਰਚਾ ਪੈ ਰਿਹਾ ਵੀ ਆਪਣਾ ਮਕਾਨ ਹੈ ਤੇ ਕਿਰਾਏ ਤੇ ਰਹਿ ਰਹੇ ਹੋ।
ਫਿਰ ਜੀ ਅਸੀਂ ਇਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਾਚ ਕਰਨ ਲਈ ਜੋ ਲਾਅ ਦੇ ਵਿੱਚ ਪ੍ਰੋਵੀਜ਼ਨ ਹੈ, ਅਸੀਂ ਆਰ ਡਬਲਿਊ ਏ ਬਣਾਈ, ਰਜਿਸਟਰ ਰਜਿਸਟਰ ਕਰਾਈ ਰਜਿਸਟਰਾਰ ਦੇ ਕੋਲ, ਡਿਸਟ੍ਰਿਕਟ ਅਥਾਰਟੀ ਹੈਗੀ ਕੰਪੀਟੈਂਟ ਅਥਾਰਟੀ। ਅਸੀਂ ਇਹਨਾਂ ਨੂੰ ਜੋ ਵੀ ਕੋਈ ਇਹਨਾਂ ਨੂੰ ਰਿਕੁਆਇਰਮੈਂਟ ਸਾਡੀ ਹੁੰਦੀ ਆ, ਉਹਦੇ ਲਈ ਕਹਿੰਦੇ ਆ। ਈਵਨ ਬਿਜਲੀ ਬੋਰਡ ਦੇ ਦਫ਼ਤਰ 'ਚ ਸਾਡੀ ਮੀਟਿੰਗ ਹੋਈ, ਐਸ ਡੀ ਓ ਸਾਹਿਬ ਬੈਠੇ ਸੀਗੇ ਉੱਥੇ, ਕਹਿੰਦੇ ਜੀ ਸਾਡੇ ਕੋਈ ਆਰ ਡਬਲਿਊ ਏ ਹੈ ਹੀ ਨਹੀਂ। ਯਾਨੀ ਸਾਨੂੰ ਇੱਕ ਤਰ੍ਹਾਂ ਦਾ ਇਹ ਇਨਕਾਰ ਦੇ ਆ ਕਿ ਤਾਂ ਤਾਂ ਕਿ ਇਹਨਾਂ ਦੇ ਜਿਹੜੇ ਜੋ ਬੈਡ ਡੀਡਸ ਕਰ ਰਹੇ ਆ, ਕੋਈ ਹਾਈਲਾਈਟ ਨਾ ਕਰ ਸਕੇ।
ਕਿਉਂਕਿ ਅਸੀਂ ਇਹਨਾਂ ਦੀ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਹੈਗੀਆਂ, ਜੋ ਗਲਤੀਆਂ ਕਰਦੇ ਆ, ਅਸੀਂ ਉਹਦਾ ਪੂਰਾ ਸਾਨੂੰ ਅਸੀਂ ਸ਼ੁਰੂ ਤੋਂ ਰਹਿ ਰਹੇ ਹਾਂ ਤਾਂ ਸਾਨੂੰ ਇਹਨਾਂ ਦੀ ਸਾਰੀ ਚੀਜ਼ਾਂ ਦੀ ਜਾਣਕਾਰੀ ਹੈ। ਅਸੀਂ ਥੋੜ੍ਹੇ ਜਿਹੇ ਥੋੜ੍ਹੇ ਕੀ ਕਾਫੀ ਹੱਦ ਤੱਕ ਅਸੀਂ ਇਹਨਾਂ ਤੋਂ ਠੋਸ ਸਵਾਲ ਸਵਾਲ ਕਰ ਰਹੇ ਜਿਹਦੇ ਤੇ ਭੱਜਦੇ ਆ ਅਤੇ ਇਹ ਚਾਹੁੰਦੇ ਨਹੀਂ ਗੇ ਕਿ ਕੋਈ ਸਾਹਮਣੇ ਕੋਈ ਤਕੜਾ ਧੜਾ ਲੋਕਾਂ ਦੇ ਵਿੱਚ ਕੋਈ ਖੜ੍ਹੇ ਜਿਹੜਾ ਸਾਨੂੰ ਸਵਾਲ ਕਰੇ ਅਤੇ ਸਾਡੇ ਤੋਂ ਸਵਾਲ ਦੇ ਜਵਾਬ ਨਾ ਦਿੱਤੇ ਜਾਣ। ਤਾਂ ਕਰਕੇ ਇਹਨਾਂ ਨੇ ਕੀ ਹੈ, ਲੋਕਾਂ ਨੂੰ ਵੀ ਆਪਸ ਦੇ ਵਿੱਚ ਵੰਡੀਆਂ ਪਾ ਦਿੱਤੀਆਂ।
ਤੇ ਪੁੱਡਾ ਗਮਾਡਾ ਵੀ ਕੁਝ ਰਿਟਰਨ ਦੇ ਦਿੱਤਾ?
ਹਾਂਜੀ,
ਗਮਾਡਾ ਜਾਂ ਪੁੱਡਾ ਵੀ ਰਿਟਰਨ ਚ ਦਿੱਤਾ ਵਿੱਚ?
ਅਸੀਂ ਜੀ ਕਈ ਆਰ ਟੀ ਆਈ ਪਾਈਆਂ ਸੀਗੀਆਂ ਉਹ।
ਹਾਂਜੀ, ਆਰ ਟੀ ਆਈ ਲਈਆਂ ਨੇ ਜੀ, ਹੁਣ ਲੱਗੇ ਆ ਸ਼ੁਰੂ ਕਰਨ ਉੱਧਰ ਵੀ ਉੱਧਰ ਵੀ ਬੇਨਤੀ ਕਰਾਂਗੇ ਜੀ, ਤੇ ਕਿਉਂਕਿ ਸੀ ਐਮ ਡੀ ਬਿਜਲੀ ਬੋਰਡ ਨੂੰ ਅਸੀਂ ਕੀਤੀ ਆ, ਉਹ ਵੀ ਮਜਬੂਰ ਹੋ ਕੇ ਕੀਤੀ ਆ ਜਦੋਂ ਸਾਡੀ ਸੁਣਵਾਈ ਇਹਨਾਂ ਨਹੀਂ ਕੀਤੀ।
ਹਾਂ ਆਹ ਅਸੀਂ ਤਾਂ ਜੀ ਬਿਜਲੀ ਬੋਰਡ ਦੀ ਇਹਨਾਂ ਕੋਲੋਂ ਕਿਹਾ ਬੈ- ਉਹ ਪਹਿਲੀ ਗੱਲ ਤੇ ਦੋ ਹਜ਼ਾਰ ਤੇਈ ਦੇ ਵਿੱਚ, ਮਈ ਦੋ ਹਜ਼ਾਰ ਤੇਈ ਦੇ ਵਿੱਚ ਦੇਖੋ ਇਹ ਸਰਕੂਲਰ ਹੋਇਆ, ਬਿਜਲੀ ਬੋਰਡ ਨੇ ਕੀਤਾ ਵੀ ਤਿੰਨ ਸੌ ਯੂਨਿਟ ਦੇਣ ਵਾਸਤੇ ਇੱਕ ਜਿਹੜਾ ਹੈ ਉਹਦੇ ਵਿੱਚ ਅਮੈਂਡਮੈਂਟ ਕੀਤੀ, ਜਿਹੜਾ ਬਿਲਡਰ ਹੈ ਉਹ ਰੀਡਿੰਗਸ ਦੇਗਾ, ਸਭ ਤੋਂ ਪਹਿਲਾਂ ਇੱਕ ਐਗਰੀਮੈਂਟ ਰਿਵਾਈਜ਼ ਕਰਾਏਗਾ। ਉਹ ਐਗਰੀਮੈਂਟ ਰਿਵਾਈਜ਼ ਹੋ ਗਿਆ, ਬੈਂਕ ਗਰੰਟੀ ਹੋਣੀ ਸੀ ਕਿਉਂਕਿ ਇਹ ਸਾਡੇ ਇਹ ਚਾਹੁੰਦੇ ਨਹੀਂ ਉੱਥੇ ਵੀ ਸਾਨੂੰ ਇਹ ਤਿੰਨ ਸੌ ਯੂਨਿਟ ਦੀ ਜਿਹੜੀ ਹੈ ਰਿਆਇਤ ਮਿਲੇ। ਇਹਨਾਂ ਨੇ ਜਾਣ ਬੁੱਝ ਕੇ ਉਹਨੂੰ ਡਿਲੇ ਕਰਨ ਵਾਸਤੇ ਕੋਈ ਨਾ ਕੋਈ ਅੜਿੱਕਾ ਜਿਹੜਾ ਹੈ ਪਾਈ ਗਏ ਤੇ ਬੜੀ ਮੁਸ਼ਕਲ ਦੇ ਨਾਲ ਬੈਂਕ ਗਰੰਟੀ ਤੇ ਕੇਸ ਆਇਆ। ਜਦੋਂ ਮਹਿਕਮੇ ਨੇ ਬੈਂਕ ਗਰੰਟੀ ਮੰਗੀ, ਇਹ ਕਹਿੰਦੇ ਜੀ ਦੋ ਮਹੀਨੇ ਬੈਂਕ ਗਰੰਟੀ ਨਹੀਂ ਸੀ ਦੇ ਸਕਦੇ। ਬੈਂਕ ਗਰੰਟੀ ਤੇ ਮੈਂ ਸਮਝਦਾ ਸਰ ਦੋ ਜਾਂ ਤਿੰਨ ਦਿਨ ਦਾ ਕੰਮ ਹੋਊਗਾ, ਉਹ ਵੀ ਜਿਹਦਾ ਕੋਈ ਬੈਂਕ ਦੇ ਵਿੱਚ ਜਾਣਕਾਰ ਨਾ ਹੋਵੇ, ਅਦਰਵਾਈਜ਼ ਇੱਕ ਇੱਕ ਘੰਟੇ ਦਾ ਕੰਮ ਆ ਬੈਂਕ।
ਐਡੀ ਵੱਡੀ ਹਜ਼ਾਰਾਂ ਕਰੋੜ ਦਾ ਅਦਾਰਾ ਹੈ,
ਅਸੀਂ ਉਹਦੇ ਵਾਸਤੇ ਧਰਨਾ ਲਾਇਆ, ਇਹਨਾਂ ਨੂੰ ਬੇਨਤੀ ਪਹਿਲਾਂ ਕਰਦੇ ਰਹੇ, ਵਰਬਲੀ ਲਿਖ ਕੇ ਭੇਜਿਆ, ਨਹੀਂ ਸੁਣੀ, ਧਰਨਾ ਲਾਇਆ। ਇਹਨਾਂ ਸਾਡੀ ਸਾਡੇ ਸਤਾਰਾਂ ਅਠਾਰਾਂ ਬੰਦਿਆਂ ਦੇ ਅਗੇਂਸਟ ਥਾਣੇ ਰਿਪੋਰਟ ਕਰਤੀ। ਕਲੱਬ ਹਾਊਸ ਦੇ ਸਾਹਮਣੇ ਅਸੀਂ ਬੈਠੇ ਸੀ ਜੀ, ਉੱਥੇ ਅਸੀਂ ਧਰਨਾ ਲਾਇਆ ਆਪਣੀ ਪ੍ਰੈਸ, ਸਾਡੇ ਸਾਡਾ ਜੁਰਿਸਡਿਕਸ਼ਨ ਆ, ਸਾਡੇ ਅਗੇਂਸਟ ਹੀ ਸਾਡੇ ਕੋਲੋਂ ਪੈਸੇ ਲੈ ਕੇ ਸਰ ਸਾਡੇ ਅਗੇਂਸਟ ਹੀ ਕੰਪਲੇਂਟਾਂ।
ਆਪਦੇ ਪ੍ਰੈਮਿਸਿਸ ਦੇ ਅੰਦਰ ਬੈਠੇ ਆ।
ਹੈਰਾਨਗੀ ਦੀ ਗੱਲ ਹੈ। ਉਹ ਜਦੋਂ ਥਾਣੇਦਾਰ ਨਾਲ ਗੱਲ ਕੀਤੀ, ਉਹਨੂੰ ਸਮਝਾਇਆ, ਉਹ ਕਹਿੰਦਾ ਜਾਓ ਯਾਰ, ਇਹ ਤੇ ਕੇਸ ਨਹੀਂ ਬਣਦਾ ਹੈ। ਉਹ ਅੱਜ ਤੱਕ ਨਾ ਇਹਨਾਂ ਸਾਨੂੰ ਉੱਥੋਂ ਕੋਈ ਰਿਟਰਨ ਲੈਣ ਦਿੱਤੀ ਹੈ, ਕਿਉਂਕਿ ਇਹਨਾਂ ਦੀ ਚੱਲਦੀ ਹੈ,
ਤੁਸੀਂ ਇਹ ਦੇਖੋ ਜੀ, ਇਹ ਹਰ ਵਾਰੀ ਸਾਨੂੰ ਕਹਿੰਦੇ ਜੀ ਅਸੀਂ ਬੜੇ ਮਿੱਠੀਆਂ ਮਿੱਠੀਆਂ ਗੱਲਾਂ ਐਂਡ 'ਚ ਚੋਪੜ ਕੇ ਕਹਿੰਦੇ ਜੀ ਕਿ ਅਸੀਂ ਲੋਕਾਂ ਦੇ ਬੜੇ ਖੈਰ ਖਵਾਹ ਹਾਂ, ਅਸੀਂ ਲੋਕਾਂ ਦੇ ਵਾਸਤੇ ਬੈਠੇ ਹਾਂ, ਤੁਹਾਡੇ ਵਾਸਤੇ ਬੈਠੇ ਹਾਂ, ਅਸੀਂ ਤੁਹਾਡੇ ਵੈਲ ਵਿਸ਼ਰ ਹਾਂ। ਹੁਣ ਜੇ ਐਡੀ ਗੱਲ ਹੁੰਦੀ ਇਹਨਾਂ ਦੇ ਜੀ, ਹੀਰੋ ਰਿਐਲਟੀ ਪ੍ਰਾਈਵੇਟ ਲਿਮਟਿਡ ਦੇ ਦੋ ਪੰਜਾਬ ਦੇ ਵਿੱਚ ਪ੍ਰੋਜੈਕਟ ਨੇ, ਇੱਕ ਮੋਹਾਲੀ 'ਚ ਹੈ ਜੀ, ਇੱਕ ਦੂਜਾ ਹੈਗਾ ਜੀ ਲੁਧਿਆਣੇ। ਹੁਣ ਜੇ ਇੰਨੀ ਲੋਕਾਂ ਦੇ ਖੈਰ ਖਵਾਹ ਹੈ ਤਾਂ ਇੱਦਾਂ ਕਿਉਂ ਨਹੀਂ ਕਹਿੰਦੇ ਫਿਰ ਅਸੀਂ ਮੋਹਾਲੀ ਵਾਲਿਆਂ ਦੇ ਖੈਰ ਖਵਾਹ, ਅਸੀਂ ਲੁਧਿਆਣੇ ਵਾਲਿਆਂ ਦੇ ਨਹੀਂ ਹੈ? ਖੈਰ ਖਵਾਹ ਤਾਂ ਫਿਰ ਆਪਦੇ ਉਹਨਾਂ ਦਾ ਹੀ ਹੈ। ਹੁਣ ਇਹਨਾਂ ਨੇ ਮੋਹਾਲੀ ਦੇ ਵਿੱਚ ਬਿਜਲੀ ਬੋਰਡ ਦਾ ਨਵਾਂ ਐਗਰੀਮੈਂਟ ਇਹਨਾਂ ਨੇ ਸਾਈਨ ਕਰ ਲਿਆ, ਪੰਜਾਬ ਲੁਧਿਆਣੇ 'ਚ ਇਹਨਾਂ ਨੇ ਹਵਾ ਵੀ ਨਹੀਂ ਕੱਢੀ, ਲੁਧਿਆਣੇ 'ਚ ਕੁਛ ਨਹੀਂ ਕੀਤਾ। ਮੋਹਾਲੀ ਇਹ ਤਾਂ ਕੀਤਾ ਕਿਉਂਕਿ ਲੋਕਾਂ ਨੇ ਇਹਨਾਂ ਦੇ ਪਿੱਛੇ ਬੜਾ ਇੰਟੈਂਸਿਵਲੀ ਫੋਲੋ ਅਪ ਕੀਤਾ, ਬੜੇ ਤਰੀਕੇ ਨਾਲ ਇਹਨਾਂ ਦੇ ਮਗਰ ਪੈ ਪੈ ਕੇ ਪੈ ਪੈ ਕੇ ਮਿੰਨਤਾਂ ਵੀ ਕੀਤੀਆਂ, ਤਰਲੇ ਵੀ ਕੀਤੇ, ਬਹਿਸ ਵੀ ਕੀਤੀ, ਸਾਰਾ ਕੁਝ ਕੀਤਾ, ਫਿਰ ਜਾ ਕੇ ਇਹਨਾਂ ਨੇ ਕੀਤਾ। ਜੇ ਇਹੋ ਜਿਹੀ ਗੱਲ ਹੁੰਦੀ ਫਿਰ ਲੁਧਿਆਣੇ ਕਿਉਂ ਨਾ ਇਹ ਲੋਕਾਂ ਦੀ ਖੈਰ ਖਵਾਹੀ ਲੈਂਦੇ, ਉੱਥੇ ਕਿਉਂ ਨਾ ਬਿਜਲੀ ਬੋਰਡ ਦੇ ਨਾਲ ਨਵਾਂ ਫਰੈਂਚਾਈਜ਼ੀ ਐਗਰੀਮੈਂਟ ਸਾਈਨ ਕੀਤਾ ਇਹਨਾਂ ਨੇ?
ਐਗਰੀਮੈਂਟ ਹੋਣ ਤੋਂ ਬਾਅਦ ਵੀ ਉਹਦੀ ਕੰਪਲਾਈਂਸ ਨਹੀਂ ਹੋ ਰਹੀ। ਤਿੰਨ ਸੌ ਯੂਨਿਟ ਦਾ ਬੈਨੀਫਿਟ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ, ਜਿਹੜਾ ਪੰਜਾਬ ਸਰਕਾਰ ਦਾ ਹੈ, ਕਿਸੇ ਨੂੰ ਵੀ ਨਹੀਂ ਮਿਲਿਆ। ਇਹ ਦੇਣਾ ਵੀ ਨਹੀਂ ਚਾਹੁੰਦੇ।
ਕਿਉਂਕਿ ਇਹਨਾਂ ਨੂੰ ਮੀਟਰ ਚਾਹੀਦਾ ਜੀ।
ਇਹਨਾਂ ਨੂੰ ਇਹਨਾਂ ਕਰੋੜਾਂ ਰੁਪਏ ਦਾ ਮਹੀਨੇ ਦਾ ਫਾਇਦਾ ਹੋ ਰਿਹਾ, ਕਰੋੜਾਂ ਰੁਪਏ।
ਸਾਡੇ ਕੋਲ ਇਹਨਾਂ ਦੀ ਬਿੱਲ ਦੀਆਂ ਕਾਪੀਆਂ ਵੀ ਹੈਗੀਆਂ ਜਿਹੜੀਆਂ ਬਿਜਲੀ ਬੋਰਡ ਇਹਨਾਂ ਨੂੰ ਚਾਰਜ ਕਰਦਾ। ਇਹਨਾਂ ਦਾ ਨੌ ਸੌ ਨੱਬੇ ਕਿਲੋਵਾਟ ਦਾ ਇਹਨਾਂ ਦਾ ਲੋਡ ਤੇ ਬਿਲਿੰਗ ਹੋ ਰਹੀ ਆ, ਪਰ ਜਦ ਕਿ ਪੈਸੇ ਜਿਹੜੇ ਇਕੱਠੇ ਕਰੀ ਜਾਂਦੇ ਆ ਉਹ ਲਗਭਗ ਸੱਤ ਹਜ਼ਾਰ ਦੇ ਆਸ-ਪਾਸ ਦੇ ਕਰੀ ਜਾਂਦੇ ਕਿਲੋਵਾਟ ਦੇ ਹਿਸਾਬ ਨਾਲ।
ਇੱਕ ਇਹਨਾਂ ਦਾ ਜੀ ਮਾਰਚ ਤੋਂ ਬਾਅਦ ਬਿਜਲੀ ਬੋਰਡ ਦਾ ਬਿੱਲ ਹਾਲੇ ਤੱਕ ਨਹੀਂ ਬਣਿਆ ਹੈ, ਲੇਕਿਨ ਸਾਡੇ ਕੋਲੋਂ ਇਹ ਅ, ਹਰ ਮੰਥਲੀ ਕੀ ਡੇਲੀ ਡੇਲੀ ਜਿਹੜੇ ਪੈਸੇ ਆ ਸਾਡੇ ਕੋਲੋਂ ਵਸੂਲ ਕਰ ਰਹੇ ਆ।
ਡੇਲੀ ਡੇਲੀ
ਇਹ ਪਤਾ ਨਹੀਂ ਹੁਣ ਕਿਉਂ।
ਇਹਨਾਂ ਦਾ ਲਾਸਟ ਬਿੱਲ ਜੀ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਬਿਜਲੀ ਬੋਰਡ ਦਾ ਜਿਹੜਾ ਬਿੱਲ ਜਨਰੇਟ ਹੁੰਦਾ ਇਹਨਾਂ ਦੇ ਨਾਮ ਤੇ, ਉਹ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਬਣਿਆ ਸੀ ਲਾਸਟ ਬਿੱਲ। ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਦੀ ਕੋਈ ਦੇਣਦਾਰੀ ਹਜੇ ਤੱਕ ਜਨਰੇਟ ਹੀ ਨਹੀਂ ਹੋਇਆ, ਬਿੱਲ ਹੀ ਨਹੀਂ ਜਨਰੇਟ ਹੋਇਆ। ਬਟ ਇਹ ਰੈਜ਼ੀਡੈਂਟਸ ਤੋਂ ਪੈਸੇ ਡੇਲੀ ਰਾਤ ਨੂੰ ਕੱਟੀ ਜਾਂਦੇ। ਹੁਣ ਬਈ ਉਹ ਪੈਸਾ ਕਿਸੇ ਤਾਂ ਕਾਰਪਸ ਦੇ ਵਿੱਚ ਜਾ ਰਿਹਾ ਨਾ ਜੀ ਉਹ, ਤੇ ਤੁਸੀਂ ਡੈਫੀਨੇਟਲੀ ਉਹਦੇ ਤੇ ਫਿਰ ਵਿਆਜ ਵੀ ਕਹਿੰਦੇ, ਬਟ ਤੁਹਾਡੀ ਕੋਈ ਦੇਣਦਾਰੀ ਹਜੇ ਬਣੀ ਨਹੀਂ। ਜਦੋਂ ਬਣੂਗੀ ਉਹ ਤਾਂ ਬਣੂਗੀ, ਉਦੋਂ ਤੁਸੀਂ ਦੇਈ ਜਾਓ। ਬਟ ਜੇ ਤੁਹਾਨੂੰ ਜੇ ਤੁਹਾਡਾ ਬਿੱਲ ਨਹੀਂ ਜਨਰੇਟ ਹੋ ਰਿਹਾ, ਫਿਰ ਤੁਸੀਂ ਲੋਕਾਂ ਦਾ ਬਿੱਲ ਕਿਉਂ ਜਨਰੇਟ ਕਰ ਰਹੇ ਹੋ? ਫਿਰ ਜਦੋਂ ਸਾਡੀ ਵੀ ਦੇਣਦਾਰੀ ਹੋਊਗੀ, ਉਦੋਂ ਅਸੀਂ ਵੀ ਪੇ ਕਰ ਦਾਂਗੇ। ਅਸੀਂ ਕਿੱਥੇ ਜਾਵਾਂਗੇ? ਕਿਉਂਕਿ ਤੁਸੀਂ ਤਾਂ ਨਾਲ ਦੀ ਨਾਲ ਬਿਜਲੀ ਕੱਟ ਦੇਣੀ ਹੈ ਸਾਡੀ। ਤੇ ਫੰਡਾਮੈਂਟਲ ਇਸ਼ੂਜ਼ ਦਾ, ਗਵਰਨਮੈਂਟ ਸਬਸਿਡੀਜ਼ ਦਾ ਤੇ ਜਿਨ੍ਹਾਂ ਦੇ ਲੋਕਾਂ ਦੇ ਜਿਹੜੀ ਚੀਜ਼ਾਂ ਦੇ ਹੱਕ ਹੈਗੇ ਆ, ਜੇ ਅਸੀਂ ਇੰਨੇ ਪੈਸੇ ਤੁਸੀਂ ਸਾਨੂੰ ਚਾਰਜ ਕਰ ਰਹੇ ਹੋ, ਸਾਨੂੰ ਦਿਖਦੇ ਨਹੀਂ ਪਏ ਕਿਸੇ ਨੂੰ ਵੀ ਕਿ ਵੀ ਉਹ ਪੈਸਾ ਲੱਗ ਕਿੱਥੇ ਰਿਹਾ, ਜਾ ਕਿੱਥੇ ਰਿਹਾ ਪੈਸਾ।
ਸਰ, ਜਿਨ੍ਹਾਂ ਨੇ ਨਵੀਂ ਪੋਜੀਸ਼ਨ ਲੈਣੀ ਹੈ ਤੁਹਾਡੇ ਉੱਤੇ, ਜੇ ਕੋਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਹਾਂ ਇਹ ਚੀਜ਼ਾਂ ਬਚਣ?
ਉਹਨਾਂ ਨੂੰ ਤੇ ਇਹੀ ਅ, ਬੇਨਤੀ ਹੈ ਵੀ ਸਾਰਾ ਕੁਝ ਸੋਚ ਸਮਝ ਕੇ, ਪੜ੍ਹ ਕੇ ਫਿਰ ਸ- ਅ, ਉੱਥੇ ਜਿਹੜਾ ਪੋਜੈਸ਼ਨ ਆ।
ਜਿਹੜੇ ਲੋਕ ਬਸ਼ਿੰਦੇ ਉੱਥੇ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਡੇ ਕੋਲ ਆਓ, ਇਹਨਾਂ ਕੋਲ ਆਓ, ਉਹਨਾਂ, ਤੁਸੀਂ ਕਿਸੇ ਕੋਲ ਵੀ ਜਾ ਕੇ ਉਹਨਾਂ ਤੋਂ ਪੁੱਛ ਸਕਦੇ ਹੋ। ਕਿਸੇ ਵੀ ਬਸ਼ਿੰਦੇ ਕੋਲੋਂ, ਹੀਰੋ ਹੋਮ ਦੇ ਮੋਹਾਲੀ ਦੇ ਬਸ਼ਿੰਦੇ ਤੋਂ ਜਾ ਕੇ ਪੁੱਛ ਲਓ ਕਿ ਵੀ ਤੁਹਾਡਾ ਕਿਵੇਂ ਰਹਿਣੀ ਸਹਿਣੀ ਹੈ, ਕਿੰਨੀ ਮੇਨਟੇਨੈਂਸ ਹੈ। ਤੁਸੀਂ ਆਪਣਾ ਵਿਜੀਲੈਂਟਲੀ ਚੀਜ਼ਾਂ ਨੂੰ ਦੇਖ ਕੇ, ਪਰਤਿਆ ਕੇ, ਫਿਰ ਆਪਣੀ ਇਨਵੈਸਟਮੈਂਟ, ਆਪਣਾ ਜਿਹੜਾ ਖੂਨ ਪਸਾਈ ਦਾ ਕਮਾਈ ਦਾ ਪੈਸਾ ਹੈ, ਉਹਨੂੰ ਲਾਓ। ਤੇ ਅਸੀਂ ਨਹੀਂ ਕਹਿੰਦੇ ਲਾਓ ਚਾਹੇ ਨਾ ਲਾਓ, ਤੁਹਾਡੀ ਮਰਜ਼ੀ ਹੈ। ਬਟ ਇਹ ਹੈ ਕਿ ਵੀ ਉਹਨੂੰ ਸੋਚ ਸਮਝ ਕੇ, ਆਪਣਾ ਪਰਤਿਆ ਕੇ, ਚੀਜ਼ਾਂ ਨੂੰ ਦੇਖ ਕੇ ਫਿਰ ਆਪਣੀ ਡਿਸੀਜਨ ਲਓ।
ਇੱਕ ਬੰਦਾ ਬੋਲ।